ਸਤਿ ਸ੍ਰੀ ਅਕਾਲ, ਤੁਸੀਂ ਜੁੜੇ ਹੋ Takhat Panjab ਦੇ ਨਾਲ। ਮੈਂ ਤੁਹਾਡੇ ਨਾਲ ਸੁਖਵਿੰਦਰ ਸਿੰਘ। ਮੇਰੇ ਨਾਲ canada ਤੋਂ ਡਾਕਟਰ Harmanjit Singh ਮੌਜੂਦ ਨੇ। ਅਸੀਂ ਅੱਗੇ ਵੀ ਪੰਜਾਬ ਤੇ ਵਿਦੇਸ਼ਾਂ 'ਚ ਰਹਿੰਦੇ ਪੰਜਾਬੀਆਂ ਨਾਲ ਜੁੜੇ ਮੁੱਦਿਆਂ ਦੇ ਉੱਤੇ ਅਕਸਰ ਚਰਚਾ ਕਰਦੇ ਹਾਂ, ਖੇਤੀ ਨਾਲ ਜੁੜੇ ਮਸਲਿਆਂ ਤੇ ਚਰਚਾ ਕਰਦੇ ਹਾਂ, ਕਿਉਂਕਿ ਖੇਤੀ ਮਾਮਲਿਆਂ ਦੇ ਵੀ ਐਕਸਪਰਟ ਨੇ। ਪਰ ਅੱਜ ਜੋ america ਦੇ ਵਿੱਚ ਲਗਾਤਾਰ ਟਰੱਕ ਹਾਦਸਿਆਂ ਨੂੰ ਲੈ ਕੇ ਪੰਜਾਬੀਆਂ ਨੂੰ, ਖਾਸ ਕਰ ਜਿਹੜੇ ਪਗੜੀਧਾਰੀ ਨੇ, ਉਹਨਾਂ ਨੂੰ ਨਿਸ਼ਾਨੇ ਤੇ ਲਿਆ ਜਾ ਰਿਹਾ ਹੈ, ਉਹਨੂੰ ਲੈ ਕੇ ਜੋ ਚਰਚਾਵਾਂ ਚੱਲ ਰਹੀਆਂ ਹੈ ਕਿ ਨੌ ਸਿੱਖੀਏ ਨੇ ਜਾਂ ਉੱਧਰ ਜਾ ਕੇ ਰੂਲ ਨਹੀਂ ਫੋਲੋ ਕਰਦੇ, ਜਾਂ ਬਹੁਤ ਸਾਰੇ ਸਿਆਸੀ ਪੱਧਰ ਤੇ ਇੱਧਰ ਤੇ ਉੱਧਰ ਸਵਾਲ ਖੜੇ ਹੁੰਦੇ ਨੇ, ਜਾਂ ਨਕਸਲ ਜਿਹੜਾ ਮਤਲਬ ਕਿ ਨਸਲੀ ਹਮਲੇ ਨੂੰ ਲੈ ਕੇ ਸਵਾਲ ਖੜੇ ਹੁੰਦੇ ਨੇ, ਉਹਨਾਂ ਸਾਰਿਆਂ ਉੱਤੇ ਚਰਚਾ ਕਰਾਂਗੇ। ਡਾਕਟਰ ਸਾਹਿਬ, ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਸੁਖਵਿੰਦਰ ਜੀ, ਸਤਿ ਸ਼੍ਰੀ ਅਕਾਲ ਸਾਰੇ ਸਰੋਤਿਆਂ ਨੂੰ ਜੀ।
ਸਤਿ ਸ੍ਰੀ ਅਕਾਲ। ਪਹਿਲਾਂ ਮੈਂ ਮਾਫ ਕਰਨਾ, ਆਪਣੇ ਸਰੋਤਿਆਂ ਦੀ ਜਾਣਕਾਰੀ ਲਈ ਦੱਸਦਾ, ਉਹ ਕਹਿੰਦੇ ਹੋਣੇ ਕਿ ਅੱਗੇ ਤੇ ਪੱਗ ਵਿੱਚ ਆਉਂਦੇ ਨੇ, ਹੁਣ ਪਰਨੇ 'ਚ ਕਿਉਂ ਨੇ। ਥੋੜਾ ਜਿਹਾ ਮੇਰੇ ਹਾਦਸਾ ਜਿਹਾ ਹੋਇਆ ਪਿਛਲੇ ਕੁਝ ਦਿਨਾਂ ਦੇ ਵਿੱਚ ਤੇ ਟੇਲ ਬੋਨ ਤੋਂ ਲੈ ਕੇ ਉੱਪਰ ਇੱਥੇ ਤੱਕ ਸੱਟ ਹੈ, ਤੇ ਉਹਦੇ ਕਰਕੇ ਪੱਗ ਦੇ ਨਾਲ ਥੋੜੀ ਦਿੱਕਤ ਆਉਂਦੀ ਆ ਬੰਨਣ ਲੱਗਿਆਂ ਜਾਂ ਲੰਮਾ ਸਮਾਂ ਰੱਖਦੇ, ਇਸ ਕਰਕੇ ਮੈਂ ਕੁਝ ਦਿਨ ਤੁਹਾਨੂੰ ਅਗਲੇ ਸ਼ਾਇਦ 1-2 ਹਫ਼ਤੇ ਜਿਹੜਾ ਜਦੋਂ ਤੱਕ ਰੈਸਟ ਆ ਤੇ ਤੁਹਾਡੇ ਨਾਲ ਪਰਨੇ ਦੇ ਵਿੱਚ ਹੀ ਰੂਬਰੂ ਹੋਵਾਂਗਾ। ਡਾਕਟਰ ਸਾਹਿਬ, ਪਹਿਲਾਂ ਗੱਲ ਇਸ ਹਾਦਸੇ ਤੋਂ ਸ਼ੁਰੂ ਕਰਦੇ ਹਾਂ, ਕਿਉਂਕਿ ਬੀਤੇ ਕੁਝ ਸਮਾਂ ਪਹਿਲਾਂ ਵੀ ਇੱਕ ਹਾਦਸਾ ਹੋਇਆ ਨੌਜਵਾਨ ਤੋਂ ਵੀ, ਪੰਜਾਬੀ ਨੌਜਵਾਨ ਸੀਗਾ, ਤੇ ਉਦੋਂ ਵੀ ਕਾਫੀ ਰੌਲਾ ਰੱਪਾ ਪਿਆ, ਬਹੁਤ ਸਾਰੀਆਂ ਮੁਹਿੰਮਾਂ ਜਿਹੜੀਆਂ ਆਨਲਾਈਨ ਚੱਲੀਆਂ ਕਿ ਜੀ ਸਾਨੂੰ ਜਿਹੜਾ ਪੰਜਾਬੀਆਂ ਨੂੰ ਜਾਂ ਸਿੱਖਾਂ ਨੂੰ ਜਾਂ ਸਰਦਾਰਾਂ ਨੂੰ ਟਾਰਗੇਟ ਕੀਤਾ ਜਾਂਦਾ। ਕੁਝ ਥਾਵਾਂ ਤੇ ਗਲਤੀਆਂ ਦੀ ਵੀ ਗੱਲ ਹੋਈ ਕਿ ਆਖਿਰਕਾਰ ਗਲਤੀ ਕਿੱਥੇ ਰਹਿ ਜਾਂਦੀ ਹੈ, ਇਧਰੋਂ ਜਾਂਦੇ ਨੇ ਉੱਧਰ ਜਾ ਕੇ ਡਰਾਈਵਿੰਗ ਕਰਦੇ ਨੇ ਜਾਂ ਕਿਸ ਢੰਗ ਨਾਲ ਉੱਥੇ ਮਤਲਬ ਦਾਖਲ ਹੁੰਦੇ ਨੇ america 'ਚ। ਤੇ ਟਰੰਪ ਸਾਹਿਬ ਦੀ ਸਰਕਾਰ ਨੂੰ ਲੈ ਕੇ ਤਾਂ ਸਾਰਿਆਂ ਨੂੰ ਪਤਾ ਹੈ ਕਿ ਕਿੱਦਾਂ ਦੀ ਸਖਤੀ ਜਾਂ ਜਿਹੜੇ ਮਾਈਗ੍ਰੈਂਟ ਨੇ ਉਹਨਾਂ ਨੂੰ ਲੈ ਕੇ ਕਿਸ ਤਰੀਕੇ ਦੀ ਸਖਤੀ ਹੈ, ਪਰ ਇਹ ਦੁਬਾਰਾ ਜਿਹੜਾ ਹੁਣ ਇੱਕ ਹੋਰ ਹਾਦਸਾ ਹੋਇਆ, ਇਹਨੇ ਬਹੁਤ ਵੱਡੇ ਸਵਾਲ ਖੜੇ ਕਰ ਦਿੱਤੇ ਪੰਜਾਬੀ ਕਮਿਊਨਿਟੀ ਦੇ।
ਜੀ ਸੁਖਵਿੰਦਰ ਜੀ, ਇਹ ਪਹਿਲਾਂ ਤਾਂ ਮੈਂ ਇਹ ਗੱਲ ਸਾਂਝੀ ਕਰਨੀ ਚਾਹੁੰਦਾ ਵੀ ਇਹ ਹਾਦਸਾ ਜਾਣੀ ਇਹ ਨਹੀਂ ਵੀ america 'ਚ ਇੱਕ ਹੀ ਹਾਦਸਾ ਹੋਇਆ, america ਦੇ ਵਿੱਚ ਸੈਂਕੜੇ ਹਾਦਸੇ ਰੋਜ਼ ਹੁੰਦੇ ਆ ਜਿਹੜੇ ਵੱਡੇ ਟਰੱਕਾਂ ਦੇ ਆ, ਤੇ ਉਹਦੇ ਵਿੱਚ ਜਾਣੀ ਕਿ ਆਪਣਾ 2023 ਦਾ ਸ਼ਾਇਦ ਡਾਟਾ ਸੀਗਾ, ਤੇ ਉਹਦੇ ਵਿੱਚ ਲਗਭਗ ਮਤਲਬ ਵੀ 20-25 ਜਾਨਾਂ ਹਰ ਰੋਜ਼ ਜਾਂਦੀਆਂ ਜਾਣੀ ਕਿ ਜਿਹੜੇ ਐਕਸੀਡੈਂਟਾਂ ਦੇ ਵਿੱਚ ਆ, ਤੇ 1.5 ਲੱਖ ਦੇ ਨੇੜੇ ਐਕਸੀਡੈਂਟ ਸ਼ਾਇਦ ਹੁੰਦੇ ਆ। ਸੋ ਮਤਲਬ ਇਹ ਬਹੁਤ ਵੱਡੀ ਗਿਣਤੀ ਆ, ਪਰੰਤੂ ਹਾਂ ਇਹ ਪੰਜਾਬੀਆਂ ਵਾਲਿਆਂ ਨੂੰ ਹਾਈਲਾਈਟ ਕੀਤਾ ਜਾ ਰਿਹਾ ਜਾਂ ਜਿਹੜੇ ਮਤਲਬ ਨਾਨ ਵਾਈਟ ਆ ਜਿਹੜੇ ਆਪਣੇ ਉਹਨਾਂ ਨੂੰ ਇਹਦੇ ਵਿੱਚ ਹੁਣ ਦੋ ਗੱਲਾਂ ਪੋਲੀਟੀਕਲ ਜ਼ਿਆਦੇ ਆ ਜਾਣੀ ਕਿ ਉਹਦੇ ਨਾਲੋਂ, ਪਰੰਤੂ ਆਪਾਂ ਇਹਨੂੰ ਇਕੱਲਾ ਪੋਲੀਟੀਕਲ ਕਹਿ ਕੇ ਵੀ ਇਹ ਤੋਂ ਆਪਾਂ ਜਾਣੀ ਕਿ ਇਹ ਨਹੀਂ ਕਹਿ ਸਕਦੇ ਵੀ ਸੁਰਖਰੂ ਹੋ ਸਕਦੇ ਆ। ਇਹਦੇ ਕਈ ਕੋਣ ਆ, ਜਿਵੇਂ ਹੁਣ ਇਹ ਪਹਿਲਾਂ ਆਪਣਾ ਹਰਜਿੰਦਰ ਸਿੰਘ ਦਾ ਐਕਸੀਡੈਂਟ ਹੋਇਆ ਸੀਗਾ ਜਿਹਦੇ ਵਿੱਚ ਉਹਨੇ ਯੂ ਟਰਨ ਮਾਰਿਆ ਤੇ ਉਹਦੇ ਵਿੱਚ ਵੈਨ ਆ ਕੇ ਵੱਜੀ ਤੇ ਉਹ ਤੇ ਪਰਚਾ ਦਰਜ ਹੋਇਆ। ਹੁਣ ਇਹ ਜਸ਼ਨਪ੍ਰੀਤ ਸਿੰਘ ਦਾ ਕੈਲੀਫੋਰਨੀਆ ਦੇ ਵਿੱਚ ਐਕਸੀਡੈਂਟ ਹੋਇਆ, ਤੇ ਇੱਥੇ ਜਾਣੀ ਕਿ ਮੇਰੀ ਕਈ ਟਰੱਕ ਡਰਾਈਵਰਾਂ ਨਾਲ ਗੱਲ ਹੋਈ, ਜਿਹੜਾ ਦੇਖਣ ਨੂੰ ਲੱਗ ਰਿਹਾ ਵੀ ਪੁਲਿਸ ਨੇ ਕਿਹਾ ਵੀ ਉਹਨੇ ਡਰੱਗ ਲਈ ਹੋਈ ਸੀ, ਪਰੰਤੂ ਉਹਨਾਂ ਨੇ ਇਹ ਨਹੀਂ ਦੱਸਿਆ ਕਿਹੜੀ ਡਰੱਗ ਲਈ ਹੋਈ ਸੀ। ਜੇ ਜਦ ਤੱਕ ਇਹ ਨਹੀਂ ਦੱਸਦੇ ਵੀ ਡਰੱਗ ਤਾਂ ਪੈਰਾਸੀਟਾਮੋਲ ਵੀ ਲਈ ਹੋ ਸਕਦੀ ਆ ਜਾਂ ਸਿਰ ਦਰਦ ਦੀ ਵੀ ਲਈ ਹੋ ਸਕਦੀ ਆ। ਸੋ ਮੈਨੂੰ ਲੱਗਦਾ ਉਹ ਜਾਣਬੁੱਝ ਕੇ ਬਣਾਇਆ ਜਾ ਰਿਹਾ ਨੈਰੇਟਿਵ ਵੀ ਉਹਨੇ ਡਰੱਗ ਇਨਫਲੂਐਂਸ ਚ ਆ। ਜਿੱਥੋਂ ਤੱਕ ਮੈਨੂੰ ਲੱਗਦਾ, ਮੇਰੀ ਹੋਰਾਂ ਨਾਲ ਗੱਲ ਹੋਈ ਆ, ਵੀ ਉਹ ਜਾਂ ਤਾਂ ਉਹਨੂੰ ਨੀਂਦ ਆ ਗਈ ਤੇ ਜਾਂ ਉਹ ਫੋਨ ਤੇ ਸੀ, ਕਿਉਂਕਿ ਇਹ ਗੱਲ ਦੇਖੋ, ਆਪਾਂ ਵੀ ਇਹ ਦੇਖੀ ਇੱਥੇ ਪੰਜਾਬ ਦੇ ਵਿੱਚ ਵੀ, ਚਾਹੇ ਕੋਈ ਪ੍ਰੋਫੈਸ਼ਨਲ ਡਰਾਈਵਰ, ਬੱਸ ਡਰਾਈਵਰ ਆ ਸਰਕਾਰੀ ਵੋਲਵੋ ਦਾ, ਮੈਂ ਪਿੱਛੇ ਜੇ delhi ਏਅਰਪੋਰਟ ਤੋਂ ਆਪਣਾ ਚੰਡੀਗੜ੍ਹ ਆਇਆ ਤਾਂ ਉਹ ਰੋਡਵੇ ਦੇ ਡਰਾਈਵਰ ਨੇ ਸਾਰੇ ਰਾਹ ਫੋਨ ਹੱਥ 'ਚ ਫੜ ਕੇ ਰੱਖਿਆ। ਇਦਾਂ ਹੀ ਤੁਸੀਂ ਇੱਥੇ ਊਬਰ ਕਰ ਲਓ, ਉਹ ਸਾਰਿਆਂ ਦੇ ਫੋਨ ਹੱਥ 'ਚ ਫੜੇ ਹੁੰਦੇ ਹਨ ਵੀ ਸਟੈਂਡ ਤੇ ਲਗਾ ਕੇ ਵਰਤ ਸਕਦੇ ਆ। ਸੋ ਆਪਾਂ ਨੂੰ ਲੱਗਦਾ ਵੀ ਇਹ ਕੋਈ ਵੱਡੀ ਗੱਲ ਨਹੀਂ, ਵੀਡੀਓ ਦੇਖਣੀ ਆ ਇੰਸਟਾਗ੍ਰਾਮ ਤੇ, ਹੋਰ ਰੀਲਾਂ ਦੇਖਣੀਆਂ, ਪੂਰੀਆਂ ਪੂਰੀਆਂ ਫਿਲਮਾਂ ਦੇਖਣੀਆਂ, ਇਹ ਇੱਕ ਆਮ ਗੱਲ ਆ ਉੱਥੇ ਟਰੱਕਾਂ ਦੇ ਡਰਾਈਵਰਾਂ ਦੀ ਖਾਸ ਤੌਰ ਤੇ, ਕਿਉਂਕਿ ਉਹ ਆਪਣਾ ਪੁਲਿਸ ਦੀਆਂ ਗੱਡੀਆਂ ਤੋਂ ਉੱਚੇ ਹੁੰਦੇ ਹਨ, ਦਿਸਦੇ ਨਹੀਂ, ਕਾਰਾਂ ਦੇ ਵਿੱਚ ਲੋਕ ਧਿਆਨ ਰੱਖਦੇ ਆ। ਪਰੰਤੂ ਸੋ ਇਹ ਇੱਕ ਬਹੁਤ ਵੱਡੀ ਗੱਲ ਹੋ ਸਕਦੀ ਹੈ ਵੀ ਹਾਂ, ਨਸ਼ੇ ਵਾਲੀ ਗੱਲ ਮੈਨੂੰ ਨਹੀਂ ਲੱਗਦੀ ਹੈਗੀ। ਇਹ ਉਹਦੇ ਮਾਂ ਪਿਓ ਦਾ ਵੀ ਬਿਆਨ ਆਇਆ ਵੀ ਸਾਡਾ ਮੁੰਡਾ ਬਿਲਕੁਲ ਨਸ਼ਾ ਨਹੀਂ ਕਰਦਾ, ਤੇ ਉਹ ਦੇਖਣ ਨੂੰ ਵੀ ਮੁੰਡਾ ਪੂਰਾ ਸਾਬਤ ਸੂਰਤ ਗੁਰਸਿੱਖ ਲੱਗਦਾ, ਇਹ ਤੋਂ ਲੱਗਦਾ ਨਹੀਂ ਵੀ ਕੋਈ ਨਸ਼ੇ ਪੱਤੇ ਕਰਦਾ ਹੋਊਗਾ, ਜਾਂ ਤਾਂ ਉਹਦੀ ਅੱਖ ਲੱਗੀ ਆ ਤੇ ਜਾਂ ਉਹਦਾ ਫੋਨ ਤੇ ਧਿਆਨ ਸੀ। ਪਰੰਤੂ ਇੱਕ ਵੱਡਾ ਜਿਹੜਾ ਮੁੱਦਾ ਹੈ ਵੀ ਇਹ ਬਾਰ-ਬਾਰ ਆਪਾਂ ਇਹਨਾਂ ਨੂੰ ਹੀ ਕੇਸਾਂ ਨੂੰ ਕਿਉਂ ਹਾਈਲਾਈਟ ਕੀਤਾ ਜਾਂਦਾ? ਹੁਣ ਇਹ ਥੋੜੇ ਦਿਨ ਪਹਿਲਾਂ ਇੱਕ 14 ਤਰੀਕ ਦੀ ਗੱਲ ਆਈ, 14 ਅਕਤੂਬਰ ਦੀ, ਜਾਰਜੀਆ ਦੇ ਵਿੱਚ ਇੱਕ ਗੋਰੇ ਟਰੱਕ ਡਰਾਈਵਰ ਦਾ ਐਕਸੀਡੈਂਟ ਹੋਇਆ। ਉਹਦੇ ਵਿੱਚ 7-8 ਗੱਡੀਆਂ ਵੱਜੀਆਂ, ਇੱਕ ਵੈਨ ਦੇ ਵਿੱਚ ਵੱਜਿਆ ਤੇ ਉਹ ਵੈਨ ਦੇ 7 ਸਵਾਰ ਸੀ, ਸੱਤੋਂ ਅੱਗ ਲੱਗ ਕੇ ਮਰ ਗਏ, ਪਰੰਤੂ ਉਹ ਤੇ ਕੋਈ ਰੌਲਾ ਨਹੀਂ ਪਿਆ ਤੇ ਉਹ ਤੇ ਕੋਈ ਵੀ ਡਰੱਗ ਦਾ ਚਾਰਜ ਜਾਂ ਇਦਾਂ ਦੀਆਂ ਗੱਲਾਂ ਨਹੀਂ ਕੀਤੀਆਂ ਗਈਆਂ। ਸੋ ਇਹ ਜਾਣੀ ਕਿ ਪੋਲੀਟੀਕਲ ਆ, ਇਹ ਜ਼ਿਆਦਾ ਬਣਾਇਆ ਜਾ ਰਿਹਾ ਵੀ ਜਿਹੜੇ ਵਿਦੇਸ਼ੀ ਆਉਂਦੇ ਆ ਇੱਥੇ ਜਾਣੀ ਕਿ ਆਪਣਾ ਬਾਰਡਰ ਕ੍ਰਾਸ ਕਰਕੇ ਜਾਂ ਹੋਰ ਢੰਗ ਨਾਲ, ਉਹਨਾਂ ਤੇ ਕੀਤਾ ਜਾ ਰਿਹਾ। ਪਰੰਤੂ ਆਪਾਂ ਇਹਨੂੰ ਇਹ ਵੀ ਨਹੀਂ ਕਹਿ ਸਕਦੇ ਵੀ ਇਹ ਇਕੱਲਾ ਪ੍ਰੋਪੇਗੈਂਡਾ ਹੀ ਆ। ਹਾਂ, ਆਪਣੀਆਂ ਵੀ ਆਪਣੀਆਂ ਜਿਹੜੀਆਂ ਜ਼ਿੰਮੇਵਾਰੀਆਂ, ਜਿਵੇਂ ਮੈਂ ਪਹਿਲਾਂ ਕਹੀਆਂ ਵੀ ਆਪਾਂ ਜਦੋਂ ਟੈਸਟ ਲੈਣੇ ਆ ਉਦੋਂ ਵੀ ਆਪਾਂ ਸਕੀਮ ਲਾਉਂਦੇ ਆ, ਮੁੜ ਕੇ ਜਦੋਂ ਗੱਡੀ ਚਲਾਉਣੀ ਆ ਉਦੋਂ ਵੀ ਫਿਰ ਆਪਾਂ ਨੇ ਸਕੀਮ ਲਾਉਣੀ ਆ। ਇਹ ਆਪਾਂ ਨੇ ਪਾਰਟ ਦਾ, ਆਪਾਂ ਨੂੰ ਲੱਗਦਾ ਨਹੀਂ ਵੀ ਇਹ ਵੱਡੀ ਗੱਲ ਆ ਵੀ ਫੋਨ ਵਰਤਣਾ ਗੱਡੀ ਚਲਾਉਂਦੇ ਸਮੇਂ, ਵੀ ਇਹ ਕੋਈ ਮਾੜੀ ਗੱਲ ਆ। ਪਰੰਤੂ ਜਦੋਂ ਕਿ ਆਪਾਂ ਇੱਥੇ ਕੋਈ ਆਪਾਂ ਮੈਂ ਤਾਂ ਨਹੀਂ ਕਦੇ ਪੰਜਾਬ ਦੇ ਵਿੱਚ ਦੇਖਿਆ ਵੀ ਕਿਸੇ ਪੁਲਿਸ ਵਾਲੇ ਨੇ ਕਦੇ ਚਲਾਨ ਕੱਟਿਆ ਹੋਵੇ ਵੀ ਕੋਈ ਫੋਨ ਤੇ। ਲੋਕੀ ਸੜਕ ਦੇ ਉੱਪਰ ਚੌਂਕ ਦੇ ਵਿੱਚ ਕੰਨ ਨੂੰ ਫੋਨ ਲਾ ਕੇ ਬੱਤੀ ਰੈੱਡ ਲਾਈਟ ਜੰਪ ਕਰਦੇ ਆਮ ਦੇਖੇ ਜਾ ਸਕਦੇ ਆ ਇੱਥੇ। ਸੋ ਮਤਲਬ ਇਹ ਕਲਚਰ ਦਾ ਹਿੱਸਾ ਹੋ ਗਿਆ। ਪਰ ਦੂਜੀ ਗੱਲ ਇਹ ਆ ਬਈ ਆਪਣਾ ਪੰਜਾਬੀ ਜਾਂ ਸਿੱਖ ਹੀ ਬਦਨਾਮ ਹੁੰਦੇ ਆ, ਉਹਦਾ ਕਾਰਨ ਹੈ ਵੀ ਆਪਾਂ ਨੇ ਨਾ ਜਾਣੀ ਕਿ ਆਪਾਂ ਜਾਂਦੇ ਹੀ ਟਰੱਕਿੰਗ ਵਾਲੇ ਪਾਸੇ ਨੂੰ ਆ। ਜੇ ਮੈਂ ਉੱਥੇ ਬੜੇ ਅੱਗੇ ਵੀ ਗੱਲ ਕੀਤੀ ਆ ਵੀ ਵਿਦਿਆਰਥੀ ਜਿਹੜੇ ਜਾਂਦੇ ਆ ਇੱਥੋਂ ਸਟੱਡੀ ਵੀਜ਼ੇ ਤੇ canada ਆਉਂਦੇ ਆ, ਉਹਨਾਂ ਨੂੰ ਕਹੀਦਾ ਵੀ ਤੁਸੀਂ ਕੈਰੀਅਰ ਵਿੱਚ ਇਦਾਂ ਕਰ ਲਓ, ਇਦਾਂ ਕਰ ਲਓ। ਉਹਨਾਂ ਦਾ ਕਈ ਬਹੁਤਿਆਂ ਦਾ, ਕਈਆਂ ਦਾ ਹੁੰਦਾ ਇਹ ਵੀ ਮੈਂ ਤਾਂ ਜੀ ਟਰੱਕ ਚਲਾਉਣਾ, ਇਹ ਪਤਾ ਨਹੀਂ ਆਪਾਂ ਨੂੰ ਕਿਉਂ ਆ, ਜਾਂ ਕੰਸਟਰਕਸ਼ਨ 'ਚ ਜਾਣਾ ਤੇ ਟਰੱਕ ਚਲਾਉਣਾ, ਵੀ ਪੜ੍ਹਾਈ ਲਿਖਾਈ ਵਾਲੇ ਪਾਸੇ ਉਹ ਨਹੀਂ ਕਰ ਸਕਦੇ। ਹੁਣ ਜਿਵੇਂ ਹਰਜਿੰਦਰ ਸਿੰਘ ਦੇ ਕੇਸ ਦੀ ਗੱਲ ਮੈਂ ਪੜ੍ਹ ਰਿਹਾ ਸੀਗਾ ਹਿਸਟਰੀ, ਵੀ ਉਹਦਾ ਜਿਹੜਾ ਲਾਇਸੈਂਸ ਲਈ ਜਿਹੜਾ ਨੌਲੇਜ ਟੈਸਟ ਸੀਗਾ ਉਹ 10 ਵਾਰੀ ਫੇਲ ਹੋਇਆ। ਉਹਦਾ ਕਾਰਨ ਇਹ ਸੀਗਾ ਉਹਨੇ ਇੰਗਲਿਸ਼ ਦੇ ਵਿੱਚ ਮਾੜਾ ਸੀ। ਜੇ ਪਹਿਲਾਂ ਇੰਗਲਿਸ਼ ਤੁਹਾਨੂੰ ਨਹੀਂ ਆਉਂਦੀ ਤਾਂ ਪਹਿਲਾਂ ਤੁਹਾਨੂੰ ਸਮਝਣੇ 'ਚ ਪ੍ਰੋਬਲਮ ਆਊਗੀ, ਜੇ ਸਮਝ ਵੀ ਲੱਗ ਗਈ ਤਾਂ ਤੁਹਾਨੂੰ ਦੂਜੇ ਨੂੰ ਦੱਸਣ ਵੇਲੇ ਪੇਪਰ ਦੌਰਾਨ ਜਦੋਂ ਤੁਹਾਡੀ ਐਗਜ਼ਾਮੀਨੇਸ਼ਨ ਹੁੰਦੀ ਆ ਉਦੋਂ ਤੁਸੀਂ ਆਪਣੀ ਕਮਿਊਨੀਕੇਟ ਨਹੀਂ ਕਰ ਸਕਦੇ। ਸੋ ਆਪਾਂ ਨੂੰ ਇਹ ਜਾਣੀ ਆ ਵੀ ਲੈਂਗੁਏਜ ਬੈਰੀਅਰ ਵੀ ਇੱਕ ਬਹੁਤ ਵੱਡੀ ਗੱਲ ਆ ਤੇ ਇੱਕ ਆਪਣੀ ਕਲਚਰਲ ਵੀ ਆ, ਕੋਈ ਨਹੀਂ ਦੇਖੀ ਜਾਊ ਖਿੱਚਦੇ ਇਦਾਂ ਹੀ। ਸੋ ਇਹ ਗੱਲ ਆ ਜਿਹੜਾ ਐਟੀਟਿਊਡ ਆ ਇਹਦਾ ਵੀ ਨੁਕਸਾਨ ਹੁੰਦਾ।
ਦੂਸਰੀ ਇੱਕ ਬੜੀ ਖਾਸ ਗੱਲ ਇਹਦੇ ਵਿੱਚ ਤੁਸੀਂ ਵੀ ਜ਼ਿਕਰ ਕੀਤਾ, ਮੇਰੇ ਵੀ ਧਿਆਨ ਚ ਆ ਰਿਹਾ ਸੀਗਾ। ਇਹ ਵੈਸੇ ਤਾਂ ਆਪਣੇ ਇੱਥੇ ਚਰਚਾ ਹੁੰਦੀ ਹੈ ਕਿ ਜੀ ਬੜਾ ਔਖਾ ਹੈ ਉੱਥੇ ਜਾ ਕੇ ਡਰਾਈਵਿੰਗ ਦਾ ਲਾਇਸੈਂਸ ਲੈਣਾ, ਉਹਨੂੰ ਪਾਸ ਕਰਨਾ, ਇਹ ਉਹ, ਤੇ ਇਹ ਫਿਰ ਜੇ ਇੰਨੀ ਵਾਰੀ ਫੇਲ ਹੋ ਜਾਂਦੇ ਨੇ, ਇਹਦੇ ਬਾਵਜੂਦ ਵੀ ਟਰੱਕ ਕਿਵੇਂ ਚਲਾ ਲੈਂਦੇ ਨੇ? ਜਾਂ ਇਹ ਸੜਕ ਦੇ ਉੱਤੇ ਟਰੱਕ ਚਲਾਉਣਾ ਜਾਂ ਉਹਦੇ ਰੂਲ ਰੈਗੂਲੇਸ਼ਨ ਨੂੰ ਸਮਝਣਾ ਜਾਂ ਉਹ ਸਾਰਾ ਕੁਝ, ਇਹ ਕੀ ਮਤਲਬ ਇੱਕ ਉੱਥੇ ਵੀ america ਦੇ ਵਿੱਚ ਵੀ ਏਦਾਂ ਗੈਰ ਕਾਨੂੰਨੀ ਢੰਗ ਨਾਲ ਸਾਰਾ ਕੁਝ ਚੱਲ ਜਾਂਦਾ ਕੋਈ ਲੈ ਦੇ ਕੇ, ਜਾਂ ਫਿਰ ਇਹ ਮਾਲਕ ਜਿਹੜੇ ਟਰੱਕਿੰਗ ਕੰਪਨੀਆਂ ਦੇ ਮਾਲਕ ਨੇ ਉਹ ਵੀ ਇਹ ਚੀਜ਼ਾਂ ਨਹੀਂ ਵੇਖਦੇ, ਜਾਂ ਫਿਰ ਉੱਥੋਂ ਦਾ ਪ੍ਰਸ਼ਾਸਨਿਕ ਜਿਹੜਾ ਢਾਂਚਾ ਉਹਦੇ ਵਿੱਚ ਕੋਈ ਕਮਜ਼ੋਰੀਆਂ, ਲੋਕ ਏਦਾਂ ਸੜਕ ਤੇ ਚੜ੍ਹ ਜਾਂਦੇ ਨੇ ਬਿਨਾਂ ਕੋਈ ਡਰਾਈਵਿੰਗ ਮਤਲਬ ਪਾਸ ਕੀਤੇ, ਜਾਂ ਫਿਰ ਬਿਨਾਂ ਡਰਾਈਵਿੰਗ ਲਾਇਸੈਂਸ ਦੇ ਵੀ ਹੁੰਦੇ ਨੇ?
ਨਹੀਂ, ਡਰਾਈਵਿੰਗ ਲਾਇਸੈਂਸ ਮਿਲ ਜਾਂਦਾ ਉਹਨਾਂ ਨੂੰ, ਬਾਰ-ਬਾਰ ਅਟੈਂਪਟ ਕਰਦੇ ਰਹਿੰਦੇ ਆ। ਜਾਣੀ ਜਿਵੇਂ ਆਪਾਂ ਇੱਥੇ ਨਹੀਂ ਹੁੰਦਾ ਸੀਗਾ ਵੀ 10ਵੀਂ ਦੇ ਪੇਪਰ ਇੱਕ ਵਾਰੀ ਦਿੱਤੇ ਫੇਲ ਹੋ ਗਿਆ, ਅਗਲੀ ਵਾਰੀ ਫੇਰ ਦੇ ਤੇ ਉਦੋਂ ਬਾਅਦ ਫੇਰ ਦੇ ਤੇ, ਸੋ ਇਦਾਂ ਹੀ ਉਹ ਬਾਰ-ਬਾਰ ਉੱਥੇ ਉਹਦਾ ਉਹਨਾਂ ਨੇ ਤੁਹਾਨੂੰ ਰੋਕਣਾ ਨਹੀਂ ਹੈਗਾ ਬਹੁਤੀਆਂ ਥਾਵਾਂ ਤੇ, ਮਤਲਬ ਕਿਉਂਕਿ ਡਰਾਈਵਿੰਗ ਇੱਕ ਬੇਸਿਕ ਲੋੜ ਮੰਨੀ ਜਾਂਦੀ ਆ। ਸੋ ਇਹਦੇ ਤੇ ਨੰਬਰ ਆਫ ਅਟੈਂਪਟਸ ਤੇ ਰੈਸਟ੍ਰਿਕਸ਼ਨ ਨਹੀਂ, ਉਹ ਹਰ ਵਾਰੀ ਤੁਹਾਨੂੰ ਫੀਸ ਭਰਨੀ ਪੈਂਦੀ ਆ ਤੇ ਤੁਸੀਂ ਦੁਬਾਰੇ ਤਿਆਰੀ ਕਰਕੇ ਫੇਰ ਜਾ ਸਕਦੇ ਹੋ। ਸੋ ਮਤਲਬ ਉਹ ਬਾਰ-ਬਾਰ ਦੇ ਕੇ ਉਹਨਾਂ ਨੇ ਜਾਣੀ ਕਰ ਲਿਆ, ਪਰ ਜਿਹੜੀ ਉਹ ਅਸਲੀ ਜਿਹੜੀ ਭਾਵਨਾ ਹੁੰਦੀ ਆ ਗੱਲ ਦੀ, ਉਹ ਨਹੀਂ ਸਮਝੀ ਤੇ ਉਸ ਕਰਕੇ ਹੋ ਜਾਂਦਾ। ਹੁਣ ਜੇ ਮੈਂ ਤੁਹਾਨੂੰ ਦੱਸਦਾ ਵੀ ਅੱਜ ਤੋਂ ਜਾਣੀ ਕਿ 10 ਸਾਲ ਪਹਿਲਾਂ canada ਦੇ ਵਿੱਚ ਜਾਣੀ ਆਪਾਂ ਜੇ ਵੈਨਕੂਵਰ ਤੋਂ ਜਾਈਏ ਆਪਾਂ ਹੋਪ ਵਾਲੇ ਪਾਸੇ ਨੂੰ, ਐਬਟਸਫੋਰਡ ਵਾਲੇ ਪਾਸੇ ਨੂੰ, ਤਾਂ ਜਾਣੀ ਕਿ ਉੱਥੇ ਜਿਹੜੇ ਟਰੱਕ ਆ ਜਿਹੜੇ ਉਹ ਹਮੇਸ਼ਾ ਆਪਣੀ ਰਾਈਟ ਲੇਨ ਦੇ ਵਿੱਚ ਚੱਲਦੇ ਸੀਗੇ ਤੇ ਮਤਲਬ ਜਾਣੀ ਕਿ ਫਾਸਟ ਟ੍ਰੈਫਿਕ ਲੈਫਟ ਲੇਨ 'ਚ ਹੁੰਦਾ, ਉੱਥੇ ਟ੍ਰੈਫਿਕ ਦੂਜੇ ਪਾਸੇ ਆ ਤੇ ਉਹ ਟਰੱਕ। ਪਰ ਹੁਣ ਵੀ ਪਿਛਲੇ 4-5 ਸਾਲ ਤੋਂ ਮੈਂ ਦੇਖ ਰਿਹਾ ਵੀ ਟਰੱਕਾਂ ਵਾਲੇ ਜਿਵੇਂ ਕਾਰਾਂ ਨਹੀਂ ਵੀ ਕਦੇ ਖੱਬੀ ਲੇਨ 'ਚ ਪਾ ਲਿਆ, ਕਦੇ ਸੱਜੀ 'ਚ ਪਾ ਲਿਆ, ਜਿਵੇਂ ਕਾਰਾਂ ਚਲਾਉਂਦੇ ਆ। ਔਰ ਉਹਨਾਂ ਦੇ ਵਿੱਚ ਬਹੁਤੇ ਉਹੀ ਆ ਵੀ ਨੌਜਵਾਨ ਮੁੰਡੇ ਆ, ਉਹਨਾਂ ਨੂੰ ਇਹ ਰਿਸਕ ਨਹੀਂ ਸਮਝਦੇ ਹੈਗੇ ਵੀ ਇਹ ਕਰਨ ਦੇ ਨਾਲ ਸਾਡੀ ਜਾਨ ਨੂੰ ਵੀ ਰਿਸਕ ਆ ਤੇ ਮੁੜ ਕੇ ਨਾਲੇ ਜੇ ਕਿਸੇ ਹੋਰ ਵਹੀਕਲ ਦੇ ਵਿੱਚ ਵੜ ਕੇ ਵੱਜਿਆ ਤਾਂ ਉਹਦੇ ਵਿੱਚ ਹੋਊਗਾ। ਹੁਣ ਇਹ ਮੈਂ ਡਾਟਾ ਦੇਖ ਰਿਹਾ ਸੀਗਾ ਵੀ ਜਿਹੜੇ ਇਹ ਟਰੱਕ ਐਕਸੀਡੈਂਟਾਂ ਦੇ ਵਿੱਚ 70% ਜਿਹੜੀਆਂ ਮੌਤਾਂ ਹੁੰਦੀਆਂ ਉਹ ਛੋਟੀਆਂ ਗੱਡੀਆਂ ਵਾਲਿਆਂ ਦੀਆਂ ਹੁੰਦੀਆਂ, ਕਿਉਂਕਿ ਟਰੱਕ ਵੱਡਾ ਹੁੰਦਾ, ਉਹਦੇ ਵਿੱਚ ਡਰਾਈਵਰ ਨੂੰ ਕੁਝ ਨਹੀਂ ਹੁੰਦਾ, ਉਹ ਕਿਸੇ ਕਾਰ 'ਚ ਵੱਜਿਆ, ਵੈਨ 'ਚ ਵੱਜਿਆ, ਜਿਵੇਂ ਸੱਤ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ। ਸੋ ਮਤਲਬ ਆਪਣੀ ਜਾਨ ਨੂੰ ਘੱਟ ਆ ਪਰ ਦੂਜਿਆਂ ਦੀ ਜਾਨ ਨੂੰ ਉਹ ਵੱਧ ਰਿਸਕ ਦੇ ਵਿੱਚ ਪਾਉਂਦੇ ਆ। ਹੁਣ ਜਿਵੇਂ ਅੱਗੇ ਬਰਫ਼ ਦਾ ਸੀਜ਼ਨ ਆ ਰਿਹਾ, ਜੇ ਉੱਥੇ ਸੜਕ ਤੇ ਬਰਫ਼ ਪਈ ਹੋਈ ਆ ਜਾਂ ਮੀਂਹ ਪੈ ਰਿਹਾ, ਜੇ ਤੁਸੀਂ ਉਦੋਂ ਉਹਨੂੰ ਪ੍ਰੀਕਾਸ਼ਨਰੀ ਥੋੜੀ ਸਪੀਡ ਲੋ ਕਰਤੀ ਉਹਨਾਂ ਨੇ ਵੀ 60 ਕਰਤੀ, ਤੇ ਜੇ ਸੜਕ ਖਾਲੀ ਆ ਤੇ ਜੇ ਕੋਈ 60 ਦੀ ਬਜਾਏ 80 ਤੇ ਜਾ ਰਿਹਾ, ਉਹਨੂੰ ਜਦ ਤੱਕ ਚੱਲਦਾ ਚੱਲੀ ਜਾਣਾ, ਪਰ ਜਦੋਂ ਉਹ ਇੱਕ ਵਾਰੀ ਫ੍ਰਿਕਸ਼ਨ ਉਹਦੀ ਟਾਇਰਾਂ ਦੀ ਸੜਕ ਨਾਲੋਂ ਹਿੱਲ ਗਈ ਤੇ ਮੁੜ ਕੇ ਉਹ ਕਾਬੂ ਨਹੀਂ ਆਉਂਦੇ ਤੇ ਉਹ ਫਿਰ ਜਾਨ ਲੈ ਕੇ ਖਹਿੜਾ ਛੁੱਟਦਾ। ਮਤਲਬ ਤੁਹਾਨੂੰ ਸੁਖਵਿੰਦਰ ਜੀ ਇੱਕ ਜਣੀ ਦੱਸਦਾ ਆਪਣੇ ਲੋਕਾਂ ਦੀ ਆਪਣੀ ਅਣਗਹਿਲੀ ਦੀ ਜਾਂ ਨਾ ਸਮਝੀ ਦੀ ਗੱਲ ਦੱਸਦਾ। ਇੱਥੇ ਜਦੋਂ ਮਤਲਬ ਪਹਾੜਾਂ ਦੇ ਵਿੱਚ ਜਾਂਦੇ ਆ, ਜਦੋਂ ਡਾਊਨ ਹਿੱਲ ਜਾਂਦੀ ਆ, ਜਦੋਂ ਢਲਾਣ ਥੱਲੇ ਨੂੰ ਜਾਂਦੀ ਆ, ਤਾਂ ਉਹਨਾਂ ਨੇ ਨਾ ਸਾਈਡ ਤੇ ਇੱਕ ਰਾਹ ਬਣਾਇਆ ਹੁੰਦਾ ਜਿਹੜਾ ਬਿਲਕੁਲ ਕੱਚਾ ਹੁੰਦਾ ਤੇ ਉੱਪਰ ਨੂੰ ਜਾਂਦਾ 100-200 ਮੀਟਰ, ਉਹਨੂੰ ਰਨਵੇ ਲੇਨ ਕਹਿੰਦੇ ਆ। ਉਹ ਰਨਵੇ ਲੇਨ ਦਾ ਮਤਲਬ ਇਹ ਹੁੰਦਾ ਵੀ ਜੇ ਟਰੱਕ ਤੇਜ਼ ਆ ਰਿਹਾ ਤੇ ਉਹਦੀਆਂ ਬ੍ਰੇਕਾਂ ਨਹੀਂ ਲੱਗ ਰਹੀਆਂ ਤਾਂ ਉਹਨੂੰ ਉੱਧਰ ਮੋੜਤਾ ਜਾਵੇ, ਕਿਉਂਕਿ ਲੋਡਡ ਟਰੱਕ ਨੂੰ ਹੋਰ ਕੋਈ ਰੋਕਣ ਦਾ ਢੰਗ ਨਹੀਂ।
ਪਰੰਤੂ ਇੱਥੇ ਫੇਸਬੁੱਕ ਤੇ ਫੋਟੋਆਂ ਦੇਖੀਆਂ ਤੇ ਮੈਂ ਆਪ ਵੀ ਦੇਖਿਆ, ਆਪਣੇ ਬੰਦੇ ਨਾ ਉੱਥੇ ਕਾਰਾਂ ਲਾ ਕੇ ਫੋਟੋਆਂ ਖਿਚਾਉਣ ਲੱਗੇ ਪਏ ਹੁੰਦੇ ਆ ਵੀ ਮਾਂ ਦੇ ਪੁੱਤਰੋ, ਜੇ ਕੋਈ ਪਿੱਛੋਂ ਕੋਈ ਟਰੱਕ ਤੇਜ਼ ਆ ਗਿਆ, ਉਹਦੀਆਂ ਬ੍ਰੇਕਾਂ ਫੇਲ ਹੋ ਗਈਆਂ ਨਾ, ਉਹਦੇ ਥੱਲੇ ਤੁਸੀਂ ਉਹਦਾ ਰਾਹ ਵੀ ਬੰਦ ਕਰਤਾ ਤੇ ਇੱਕ ਐਕਸੀਡੈਂਟ ਕਰਨ ਲਈ ਹੋਰ ਥਾਂ ਕਰਤੀ। ਸੋ ਮਤਲਬ ਨਿੱਕੀਆਂ ਨਿੱਕੀਆਂ ਗੱਲਾਂ ਵੀ ਆਪਾਂ ਨੂੰ ਦੇਖਣਾ ਚਾਹੀਦਾ ਵੀ ਕਿੱਥੇ ਮੈਂ ਗੱਡੀ ਖੜਾਉਣੀ ਆ, ਕਿੱਥੇ ਕਿੰਨੀ ਸਪੀਡ ਰੱਖਣੀ ਆ। ਇਹਦੇ ਵਿੱਚ ਇੱਕ ਵੱਡਾ ਕਾਰਨ ਸੁਖਵਿੰਦਰ ਜੀ ਮੈਨੂੰ ਇਹ ਲੱਗਦਾ, ਜਿਵੇਂ ਹੁਣ ਇਹ ਬੱਚੇ ਆਉਂਦੇ ਆ, ਆਪਣੇ ਬਹੁਤੇ ਸਟੂਡੈਂਟ ਆ ਜਿਵੇਂ ਮਤਲਬ ਵੀ, ਤੇ ਉਹ ਆਉਂਦੇ ਆ ਇੱਥੇ ਬੱਚਿਆਂ ਦੇ ਕੋਲ ਹੀ ਰਹਿੰਦੇ ਆ, ਉਹਨਾਂ ਦਾ ਜਾਣੀ ਕਿ ਨਾ ਮਤਲਬ ਉਹਨਾਂ ਨੂੰ ਗਾਈਡ ਕਰਨ ਵਾਲਾ ਕੋਈ ਨਹੀਂ। ਅੱਗੇ ਜਿਵੇਂ ਪਹਿਲਾਂ ਪ੍ਰਵਾਸ ਹੁੰਦਾ ਸੀ ਵੀ ਪਹਿਲਾਂ ਇੱਕ ਪਰਿਵਾਰ ਦਾ ਮੈਂਬਰ ਚਲਿਆ ਗਿਆ, ਉਹਨੇ ਉੱਥੇ ਰਿਹਾ, ਸੈੱਟ ਕੀਤਾ, ਉਹਨੇ ਪਰਿਵਾਰ ਦੇ ਹੋਰ ਮੈਂਬਰ ਬੁਲਾ ਲਏ। ਸੋ ਜਦੋਂ ਜਿਹੜੇ ਇੰਡੀਆ ਤੋਂ ਜਾਂਦੇ ਸੀ, ਉਹ ਪਹਿਲਾਂ ਪਰਿਵਾਰ ਦੇ ਵਿੱਚ ਰਹਿੰਦੇ ਸੀ, ਉਹਨਾਂ ਨੂੰ ਕਾਫੀ ਕੁਝ ਉਹ ਪਰਿਵਾਰ ਵੱਲੋਂ ਹੀ ਦੱਸਤਾ ਜਾਂਦਾ ਸੀ ਵੀ ਆਹ ਗੱਲਾਂ ਕਰਨੀਆਂ ਜਾਂ ਆਹ ਗੱਲਾਂ ਨਹੀਂ ਕਰਨੀਆਂ। ਪਰੰਤੂ ਹੁਣ ਕੀ ਹੋ ਰਿਹਾ ਵੀ ਉਹ ਸਟੂਡੈਂਟ ਪਹਿਲਾਂ ਗਏ ਹੋਏ ਆ, ਉਹਨਾਂ ਕੋਲ ਹੀ ਨਵਾਂ ਸਟੂਡੈਂਟ ਚਲ ਗਿਆ, ਉਹਨਾਂ ਨੂੰ ਵੀ 25-30% ਪਤਾ, ਤੇ ਉਹ ਜਿਹੜਾ ਨਵਾਂ ਗਿਆ ਉਹਨੇ ਵੀ ਉਹਨਾਂ ਦੀਆਂ 25-30% ਪਤਾ ਵਾਲੀਆਂ ਗੱਲਾਂ ਦਾ ਵੀ ਉਹਨੇ 25-30% ਹੀ ਮੰਨਣਾ, ਕਿਉਂਕਿ ਅੱਜ ਕੱਲ੍ਹ ਦੇ ਨਿਆਣਿਆਂ ਦੇ ਵਿੱਚ ਇਹ ਵੀ ਹੈ ਵੀ ਸੁਣ ਕੇ ਰਾਜੀ ਨਹੀਂ ਕਿਸੇ ਦੀ ਗੱਲ। ਜਿਹੜੀ ਅੱਗੇ ਹੁੰਦੀ ਸੀਗੀ ਵੀ ਟੀਚਰ ਤੇ ਵਿਦਿਆਰਥੀ ਵਾਲੀ ਗੱਲ ਜਾਂ ਵੱਡੇ ਤੇ ਛੋਟੇ ਵਾਲੀ ਗੱਲ ਵੀ ਇੱਜ਼ਤ ਦੇਣੀ ਤੇ ਗੱਲ ਨੂੰ ਰੱਖਣਾ, ਇਹ ਵੀ ਸਮਾਜ ਦੇ ਵਿੱਚ ਆਪਣੇ ਯਾਨੀ ਕਿ ਫਰਕ ਪਿਆ। ਸੋ ਵੱਡੀ ਗੱਲ ਇਹ ਹੈ ਵੀ ਉਹ ਜਿਹੜੀਆਂ ਕਦਰਾਂ ਕੀਮਤਾਂ, ਵੈਲਿਊਜ਼ ਆ ਜਿਹੜੀਆਂ ਸਭ ਤੋਂ ਵੱਡੀਆਂ ਆਪਣੇ ਜੀਵਨ ਦੀਆਂ, ਜਿਹੜੀਆਂ ਕਰੈਕਟਰ ਦੀਆਂ ਵੈਲਿਊਜ਼ ਆ, ਉਹਨਾਂ ਨੂੰ ਖੋਰਾ ਲੱਗਣ ਕਰਕੇ ਇਦਾਂ ਦੀਆਂ ਚੀਜ਼ਾਂ ਹੁੰਦੀਆਂ। ਪਰ ਜਿਹੜਾ ਇਹ ਰੌਲਾ ਪੈ ਰਿਹਾ, ਇਹ ਸਾਰਾ ਪੋਲੀਟੀਕਲ ਆ। ਇਹ ਜਾਣਬੁੱਝ ਕੇ ਜਿਹੜੀ ਉੱਥੇ ਦੀ ਆਪਣੀ ਰਿਪਬਲਿਕਨ ਪਾਰਟੀ ਦੇ ਜਿਹੜੇ ਕਾਰਕੁਨ ਆ ਜਾਂ ਉਹਨਾਂ ਦੇ ਪਿੱਛੇ ਜਿਹੜਾ ਹੈਗਾ ਵੀ ਟਰੰਪ ਨੂੰ ਸਹੀ ਦਰਸਾਉਣ ਖਾਤਰ ਵੀ ਜਿਹੜਾ ਉਹ ਆਈਸ ਦੇ ਥਰੂ ਆਪਣਾ ਉੱਥੇ ਇਮੀਗ੍ਰੈਂਟਸ ਤੇ ਸਕੰਜਾ ਕੱਸ ਰਿਹਾ, ਤੇ ਉਹਨਾਂ ਨੂੰ ਉਹਨਾਂ ਦੇ ਖਾਤਰ ਜਿਵੇਂ ਉਹਨਾਂ ਨੂੰ ਫੜ ਫੜ ਕੇ ਬੇੜੀਆਂ ਦੇ ਵਿੱਚ ਬਾਕੀ ਦੇਸ਼ਾਂ 'ਚ ਭੇਜਿਆ ਜਾ ਰਿਹਾ, ਸੋ ਉਸ ਤੇ ਲਾਗੂ ਕਰਨ ਖਾਤਰ ਇਹ ਉਹਨੂੰ ਜਸਟੀਫਾਈ ਕਰਨ ਲਈ ਇਹਨੂੰ ਵੱਡਾ ਕਰਕੇ ਦਿਖਾਇਆ ਜਾ ਰਿਹਾ ਵੀ ਆਹ ਦੇਖੋ, ਇਹ ਇਦਾਂ ਬਾਰਡਰ ਕ੍ਰਾਸ ਕਰਕੇ ਆਇਆ ਸੀ ਤੇ ਇਹਨੇ ਐਕਸੀਡੈਂਟ ਕਰਤਾ। ਐਕਸੀਡੈਂਟ ਤਾਂ ਕਿਸੇ ਤੋਂ ਉੱਥੇ ਜਿਹੜਾ ਪੱਕਾ ਹੋਵੇ ਗ੍ਰੀਨ ਕਾਰਡ ਹੋਲਡਰ ਜਾਂ ਜਿਹਦੇ ਕੋਲੇ ਅਮਰੀਕਨ ਜਾਂ ਕੈਨੇਡੀਅਨ ਸਿਟੀਜ਼ਨਸ਼ਿਪ ਹੋਵੇ, ਉਹਦੇ ਕੋਲ ਵੀ ਹੋ ਸਕਦਾ। ਪਰੰਤੂ ਹਾਂ, ਇੱਕ ਗੱਲ ਹੈ ਵੀ ਜਦੋਂ ਬੰਦੇ ਨੂੰ ਕੈਨੇਡੀਅਨ ਗ੍ਰੀਨ ਕਾਰਡ ਮਿਲਦਾ ਜਾਂ ਕੈਨੇਡੀਅਨ ਸਿਟੀਜ਼ਨਸ਼ਿਪ ਮਿਲ ਜਾਂਦੀ ਆ, ਉਦੋਂ ਤੱਕ ਉਹਨੂੰ 5-10 ਸਾਲ ਰਹਿੰਦੇ ਨੂੰ ਹੋ ਗਏ ਹੁੰਦੇ ਆ, ਉਹਨੂੰ ਆਦਤ ਪੈ ਜਾਂਦੀ ਆ ਕੈਨੇਡੀਅਨ ਰੂਲਸ ਦੀ। ਸੋ ਮਤਲਬ ਇਹ ਨਵੇਂ ਬੱਚੇ ਜਾਂਦੇ ਆ, ਰੂਲਸ ਨੂੰ ਇਗਨੋਰ ਕਰਦੇ ਆ। ਜਿਵੇਂ ਹੁਣ ਯੂ ਟਰਨ ਦੀ ਉਹ ਗੱਲ ਹੋਈ ਸੀ ਰਜਿੰਦਰ ਸਿੰਘ ਵੇਲੇ, ਸੋ ਮਤਲਬ ਉਹਨੇ ਇਲੀਗਲ ਥਾਂ ਤੇ ਕੀਤਾ, ਉਹਨੇ ਸੋਚਿਆ ਨਹੀਂ ਵੀ ਇੱਥੇ ਆ ਵੀ ਹੋ ਸਕਦਾ। ਇੱਕ ਆਪਾਂ ਇਮੇਜਿਨ ਕਰਨਾ ਹੁੰਦਾ, ਜਿਵੇਂ ਹੁਣ ਆਪਾਂ ਆਪਣਾ ਜਦੋਂ ਹੁਣ ਮੌਸਮ ਦਾ ਆਪਣਾ ਭਵਿੱਖਬਾਣੀ ਕਰਦੇ ਆ, ਆਪਾਂ ਐਤਕੀ ਪੰਜਾਬ 'ਚ ਹੜ੍ਹ ਆਏ ਆ, ਤਾਂ ਉਹਦੇ ਵਿੱਚ ਇਹ ਕਿਹਾ ਗਿਆ ਵੀ ਆਪਣਾ ਇੰਨਾ ਮੀਂਹ ਪੈਣਾ ਇੰਨਾ ਆ, ਉਹ ਅੰਦਾਜ਼ਾ ਹੀ ਲਾਇਆ ਜਾਂਦਾ ਨਾ, ਅੰਦਾਜ਼ੇ ਨੂੰ ਦੇਖ ਕੇ ਅਗਾਂਹ ਪਲੈਨਿੰਗ ਕੀਤੀ ਜਾਂਦੀ ਹੈ। ਇਦਾਂ ਹੀ ਸੜਕ ਤੇ ਵੀ ਆਪਾਂ ਜਦੋਂ ਜਾਂਦੇ ਆ, ਜੇ ਉਹਨਾਂ ਨੇ ਕਿਤੇ ਕਿਹਾ ਵੀ ਇੱਥੇ ਯੂ ਟਰਨ ਮਾਰਨਾ ਨਹੀਂ ਅਲਾਊਡ ਹੈ, ਤਾਂ ਉਹਨਾਂ ਨੇ ਕੋਈ ਡਾਟਾ ਦੇਖਿਆ ਹੋਊਗਾ ਵੀ ਯੂ ਟਰਨ ਮਾਰਨੇ ਨੂੰ ਗੱਡੀ ਨੂੰ ਇੰਨਾ ਟਾਈਮ ਲੱਗਣਾ, ਇੰਨੇ ਟਾਈਮ 'ਚ ਪਿੱਛੋਂ ਇੰਨੀਆਂ ਗੱਡੀਆਂ ਆ ਸਕਦੀਆਂ। ਕਈ ਥਾਵਾਂ ਤੇ ਉਹਨਾਂ ਨੇ ਲਾਇਆ ਹੁੰਦਾ ਯੂ ਟਰਨ ਅਲਾਊਡ here. ਸੋ ਮਤਲਬ ਇੱਕ ਟਰੱਕਿੰਗ ਦੇ ਵਿੱਚ ਹੋਰ ਆ ਜਿਹੜੀ ਗੱਲ ਦਾ ਧਿਆਨ ਨਹੀਂ ਦਿੰਦੇ, ਆਮ ਤੌਰ ਤੇ ਹਰੇਕ ਸੜਕ ਦੇ ਉੱਪਰ ਟਰੱਕ ਨਹੀਂ ਜਾ ਸਕਦੇ, ਕਿਉਂਕਿ ਉੱਥੋਂ ਜਿਹੜੀ ਟਰੱਕਾਂ ਨੇ ਜਾਣਾ ਉਹਨਾਂ ਨੇ ਪੁਲ ਥੱਲੋਂ ਦੀ ਵੀ ਲੰਘਣਾ ਤੇ ਉੱਪਰ ਹੁੰਦੇ ਆ। ਬਹੁਤ ਵਾਰੀ ਥਾਂ ਦੇਖਿਆ ਵੀ ਉਹ ਨਾਨ ਟਰੱਕ ਰੂਟ ਤੇ ਟਰੱਕ ਲਿਜਾ ਕੇ ਫਸਾ ਲੈਂਦੇ ਆ ਤੇ ਉੱਥੇ ਉਹ ਮਤਲਬ ਵੀ ਮੁੜ ਕੇ ਟਰੱਕ ਫਸ ਜਾਂਦਾ। ਇੱਕ ਤੁਹਾਨੂੰ ਮਜ਼ਾਕ ਦੀ ਗੱਲ ਦੱਸ ਰਿਹਾ, ਮੇਰੇ ਖਾਸ ਦੋਸਤ ਨੇ ਮੈਨੂੰ ਦੱਸੀ, ਮੁੰਡਾ ਵਾਲਮਾਰਟ ਦੇ ਵਿੱਚ ਕੰਮ ਕਰਦਾ ਸੀ, ਵਾਲਮਾਰਟ ਤੋਂ ਉਹ ਵਾਲਮਾਰਟ ਦਾ ਟਰੱਕ ਲੈ ਕੇ ਗਿਆ ਤੇ ਇੱਥੇ ਹੁਣ ਡਰਾਈਵ ਥਰੂ ਤੇ ਜਾਣੀ ਕਿ ਉਹ ਕਾਫੀ ਲੈ ਲੈਂਦੇ ਆ, ਜਿਵੇਂ ਕਾਰ ਦੇ ਵਿੱਚ ਬੈਠੇ ਬੈਠੇ ਤਾਕੀ ਤੇ ਗਏ, ਪੈਸੇ ਦਿੱਤੇ, ਕਾਫੀ ਲਈ। ਉਸ ਆਪਣੇ ਮਾਂ ਦੇ ਪੰਜਾਬੀ ਪੁੱਤ ਨੇ ਵਾਲਮਾਰਟ ਦਾ ਵੱਡਾ ਟਰੱਕ ਡਰਾਈਵ ਥਰੂ ਚ ਵਾੜਤਾ, ਫਿਰ ਉਹ ਤੋਂ ਮੁੜਿਆ ਨਾ, ਉੱਥੇ 1 ਘੰਟਾ ਜਾਮ ਲਵਾ ਕੇ ਰੱਖਿਆ। ਤੇ ਉਹ ਤਾਂ ਜਿਹੜੀ ਸ਼ੁਕਰ ਆ ਵੀ ਉਹਦੀ ਵੀਡੀਓ ਬਣਾ ਕੇ ਪਾਈ ਨਹੀਂ ਕਿਸੇ ਨੇ। ਮਤਲਬ ਇਦਾਂ ਦੀਆਂ ਮੂਰਖਤਾਈਆਂ ਕਰਦੇ, ਤੁਹਾਨੂੰ ਪਤਾ ਨਹੀਂ ਵੀ ਹਾਂ ਨੌਕਰੀ ਰੱਖਣ ਖਾਤਰ ਜਾਂ ਮਤਲਬ ਆਪਾਂ ਬਿਨਾਂ ਅਣਕਿਆਸੇ ਵੀ ਇਹਦੇ ਵਿੱਚ ਕੀ ਖਤਰੇ ਆ। ਪਹਿਲਾਂ ਤਾਂ ਉਹਨੂੰ ਟਰੱਕ ਚਲਾਉਣਾ ਨਹੀਂ ਸੀ ਚਾਹੀਦਾ, ਵੀ ਉਹਦੇ ਕੋਲ ਟ੍ਰੇਨਿੰਗ ਨਹੀਂ ਸੀ ਪ੍ਰੋਪਰ। ਚੱਲ ਜੇ ਚਲਾਉਣ ਲੱਗ ਗਿਆ ਤਾਂ ਵੀ ਤੁਸੀਂ ਇਹ ਤਾਂ ਦੇਖੋ ਵੀ ਕਿੱਥੇ ਲੈ ਕੇ ਜਾ ਸਕਦਾ ਮੈਂ। ਸੋ ਇਦਾਂ ਦੀਆਂ ਜਦੋਂ ਗੱਲਾਂ ਹੁੰਦੀਆਂ ਤਾਂ ਫਿਰ ਮੁੜ ਕੇ ਉਹਦੇ ਕਰਕੇ ਸਾਰੀ ਕੌਮ ਸਾਰੇ ਬਦਨਾਮ ਹੁੰਦੇ ਆ, ਕਿਉਂਕਿ ਹੁਣ ਜਿੱਦਣ ਉਹਨੇ ਉੱਥੇ ਟਿਮ ਹਾਰਟਨ ਦੀ ਡਰਾਈਵ ਥਰੂ ਚ ਟਰੱਕ ਫਸਾਇਆ ਹੋਣਾ ਤੇ ਉਹਦੇ ਸਿਰ ਤੇ ਪੱਗ ਬੰਨੀ ਹੋਣੀ ਆ, ਤਾਂ ਉਹ ਸਾਰਿਆਂ ਨੇ ਦੇਖਿਆ ਹੋਣਾ ਵੀ ਇਹ ਕਿੱਦਾਂ ਦੇ ਬੰਦੇ ਆ ਗਏ। ਇੱਕ ਸੁਖਵਿੰਦਰ ਜੀ ਨਾਲ ਪੱਗ ਤੋਂ ਮੈਨੂੰ ਯਾਦ ਆ ਗਈ ਗੱਲ, ਮੈਂ ਕੱਲ ਆਪਣੇ ਅਮਰੀਕਾ ਦੇ ਇੱਕ ਉਹ ਕਾਫੀ ਵੱਡੇ ਵਕੀਲ ਨੇ, ਉਹਨਾਂ ਦੀ ਗੱਲ ਸੁਣ ਰਿਹਾ ਸੀਗਾ ਵੀ ਉਹ ਕਹਿ ਰਹੇ ਸੀਗੇ ਵੀ ਹੁਣ ਇਹ ਪੱਗਾਂ ਦੇ ਨਾਲ ਸਾਡੀ ਪਛਾਣ ਹੋਊਗੀ ਤੇ ਸਾਡਾ ਸਿੰਘ ਤੇ ਕੌਰ ਦੇ ਨਾਲ ਹੋਊਗੀ। ਮੈਨੂੰ ਹੁਣ canada ਰਹਿੰਦੇ ਨੂੰ ਬਹੁਤ ਚਿਰ ਹੋ ਗਿਆ, ਮੈਨੂੰ ਨਹੀਂ ਲੱਗਦਾ ਵੀ 90% ਗੋਰਿਆਂ ਨੂੰ ਵੀ ਪਤਾ ਵੀ ਪੱਗਾਂ ਵਾਲੇ ਕੌਣ ਆ ਇਹ। ਉਹ ਬਹੁਤੇ ਆਪਾਂ ਨੂੰ ਮੁਸਲਮਾਨ ਹੀ ਸਮਝਦੇ ਆ ਤੇ ਸਿੰਘ ਕੌਰ ਦਾ ਵੀ ਉੱਥੇ ਨਹੀਂ ਪਤਾ। ਸੋ ਮਤਲਬ ਜਾਣੀ ਕਿਉਂਕਿ ਆਪਾਂ ਜੇ ਨਾਂ ਆ ਹਰਮਨਜੀਤ ਸਿੰਘ ਧਾਦਲੀ, ਗੁਰਤੇਜ ਬਰਾੜ, ਮਤਲਬ ਉੱਥੇ ਸਰਨੇਮ ਚੱਲਦਾ, ਸਿੰਘ ਕੌਰ ਦੀ ਵਰਤੋਂ ਬਹੁਤ ਘੱਟ ਹੁੰਦੀ ਆ। ਹਾਂ, ਪਰ ਜੇ ਪੁਲਿਸ ਨੇ ਡਾਟਾ ਚੱਕਣਾ ਸ਼ੁਰੂ ਕਰਤਾ ਤਾਂ ਫੇਰ ਉਹ ਇਸ ਤੇ ਕਰਨਗੇ ਕਾਰਵਾਈ। ਮਤਲਬ ਜੇ ਉਹਨਾਂ ਨੇ ਜੇ ਮਿਡਲ ਨੇਮ ਕਹਿੰਦੇ ਆ ਇਹਨੂੰ ਆਪਾਂ, ਪਹਿਲਾਂ ਫਸਟ ਨੇਮ ਹੋ ਗਿਆ, ਮਿਡਲ ਨੇਮ ਹੋ ਗਿਆ, ਸਰਨੇਮ ਹੋ ਗਿਆ। ਸਰਨੇਮ ਆਪਣਾ ਗੋਤ ਹੋ ਗਿਆ, ਮਿਡਲ ਨੇਮ ਆਪਣਾ ਸਿੰਘ ਜਾਂ ਕੌਰ ਹੋ ਗਿਆ। ਪਰੰਤੂ ਇਹ ਗੱਲ ਸੱਚੀ ਹੈ ਜੀ, ਮਤਲਬ ਆਪਾਂ ਜਦੋਂ ਕਾਨੂੰਨ ਨਾ ਮੰਨਣ ਦੀ ਗੱਲ ਕਰੀਏ, ਮੇਰੇ ਕੋਲ ਇੱਕ ਲਿਸਟ ਆਈ, ਉਹ ਕਿਸੇ ਸੰਬੰਧ ਦੇ ਵਿੱਚ ਸੀਗੀ ਉੱਥੇ, ਤੇ ਉਹਦੇ ਵਿੱਚ ਜਾਣੀ ਕਿ ਮੈਂ ਲਿਖਿਆ ਵੀ 80-85% ਆਪਣੇ ਸਿੰਘ ਕੌਰ ਹੀ ਸੀ, ਤੇ ਜਾਂ ਮੈਨੂੰ ਉਹਨਾਂ ਦੇ ਗੋਤਾਂ ਤੋਂ ਪਤਾ ਲੱਗ ਗਿਆ ਵੀ ਇਹ ਪੰਜਾਬੀ ਆ। ਸੋ ਮਤਲਬ ਆਪਾਂ ਜੇ ਕਾਨੂੰਨ ਜਿਵੇਂ ਹੁਣ ਇੱਥੇ ਆਪਾਂ ਇੱਥੇ ਕਰਦੇ ਆਂ ਵੀ ਕਾਨੂੰਨ ਨਹੀਂ ਮੰਨਣਾ, ਆਪਾਂ ਉੱਥੇ ਜਾ ਕੇ ਵੀ ਕੋਸ਼ਿਸ਼ ਕਰਦੇ ਆਂ ਵੀ ਕਾਨੂੰਨ ਤੋੜ ਕੇ ਆਪਾਂ ਨਿਕਲ ਚੱਲੀਏ। ਤੇ ਮੇਰਾ ਬਹੁਤੇ ਆਪਣੇ ਪੰਜਾਬੀ ਭਰਾਵਾਂ ਨੂੰ ਸਵਾਲ ਇਹੀ ਹੁੰਦਾ ਵੀ ਆਪਾਂ canada ਅਮਰੀਕਾ ਇੱਥੇ ਤਾਂ ਆਏ ਸੀ ਵੀ ਆਪਾਂ ਕਹਿੰਦੇ ਆ ਪੰਜਾਬ ਦੇ ਵਿੱਚ ਕਾਨੂੰਨ ਦਾ ਰਾਜ ਨਹੀਂ ਤੇ ਇੱਥੇ ਸਿਸਟਮ ਵਧੀਆ, ਆਪਾਂ ਸਿਸਟਮ ਵਧੀਆ ਕਰਕੇ ਆਏ ਆ, ਤੇ ਸਿਸਟਮ ਤਾਂ ਵਧੀਆ ਚੱਲਦਾ ਕਿਉਂਕਿ ਕਾਨੂੰਨ ਨੂੰ ਲਾਗੂ ਕੀਤਾ ਜਾਂਦਾ। ਤੇ ਜੇ ਆਪਾਂ ਇੱਥੇ ਸਿਸਟਮ ਤੋੜਾਂਗੇ, ਕਾਨੂੰਨ ਲਾਗੂ ਨਹੀਂ ਹੋਣ ਦੇਵਾਂਗੇ, ਤੇ ਇੱਥੇ ਵੀ ਪੰਜਾਬ ਵਰਗਾ ਮਾਹੌਲ ਬਣ ਜਾਣਾ। ਤੇ ਜਾਂ ਤਾਂ ਉਹਨਾਂ ਨੇ ਜਿਵੇਂ ਹੁਣ ਸਖਤਾਈ ਕਰ ਰਿਹਾ, ਫੜ ਫੜ ਕੇ ਜਿਹੜੇ ਗੰਦ ਪਾਉਣ ਵਾਲੇ ਉਹਨਾਂ ਨੂੰ ਪਿੱਛੇ ਭੇਜਣਗੇ, ਬਾਕੀਆਂ ਦੇ ਸਾਰਿਆਂ ਨੂੰ ਸ਼ੱਕ ਦੀ ਨਿਗਾਹ ਨਾਲ ਦੇਖਣਗੇ, ਉਹਦੇ ਨਾਲ ਹੋਰ ਵੀ ਪ੍ਰੋਬਲਮ ਆਉਣਗੀਆਂ। ਜਾਂ ਆਪਾਂ ਉੱਥੇ ਦਾ ਸਿਸਟਮ ਪੰਜਾਬ ਵਰਗਾ ਕਰ ਦਾਂਗੇ, ਫਿਰ ਆਪਾਂ ਗਾਹਾਂ ਜਾਣ ਨੂੰ ਆਪਣੇ ਕੋਲ ਕੋਈ ਥਾਂ ਨਹੀਂ ਰਹਿਣਾ।
ਅੱਛਾ, ਇੱਕ ਤੁਸੀਂ ਨਾ ਸਿਆਸਤ ਦੀ ਗੱਲ ਕਰ ਰਹੇ ਸੀ ਕਿ ਰਿਪਬਲਿਕਨ ਜਿਹੜੇ ਨੇ ਉਹ ਕਿਵੇਂ ਕਰਦੇ ਨੇ, ਕਿ ਭਾਰਤ ਵਾਂਗੂ ਉੱਥੇ ਸਿਆਸਤ ਕੰਮ ਕਰ ਰਹੀ ਹੈ, ਜਿਵੇਂ IT cell ਹੋ ਗਏ ਵੱਡੇ ਵੱਡੇ, ਜਾਂ ਫਿਰ ਕਾਰਨ ਕੀ ਹੈ ਕਿ ਉਹ ਸਿਰਫ ਇੰਡੀਅਨਸ ਨੂੰ, ਭਾਰਤੀਆਂ ਨੂੰ ਜਾਂ ਸਿੱਖਾਂ ਨੂੰ ਜਾਂ ਪੰਜਾਬੀਆਂ ਨੂੰ ਟਾਰਗੇਟ ਤੇ ਰੱਖ ਰਹੇ ਨੇ, ਕਿਸੇ ਇੱਕ ਹਾਦਸੇ ਨੂੰ ਇਦਾਂ ਦਾ ਮਤਲਬ ਕਿ ਬਣਾ ਕੇ ਕਿ ਬਹੁਤ ਵੱਡੀ ਗੱਲ ਹੋ ਗਈ, ਜਿਵੇਂ ਤੁਸੀਂ ਕਹਿ ਰਹੇ ਸੀ ਕਿ ਹਾਦਸੇ ਤਾਂ ਹੁੰਦੇ ਰਹਿੰਦੇ ਨੇ, ਇਹਦਾ ਕੀ ਕਾਰਨ ਹੈ? ਉਹ ਉੱਥੋਂ ਦੀ ਸਿਆਸਤ ਨੂੰ, ਅਮਰੀਕਾ ਦੀ ਸਿਆਸਤ ਨੂੰ ਇੰਡੀਅਨਸ ਨੂੰ ਟਾਰਗੇਟ ਤੇ ਰੱਖਣਾ, ਉਹ ਕੀ ਪ੍ਰਭਾਵਿਤ ਕਰਦੇ ਨੇ ਉੱਥੋਂ ਦੀ ਸਿਆਸਤ ਦੇ ਵਿੱਚ? ਇੰਡੀਅਨਸ ਇੰਨੀ ਵੱਡੀ ਗਿਣਤੀ 'ਚ ਨੇ ਕਿ ਉਹ ਇੱਕ ਹਾਦਸੇ ਦੇ ਨਾਲ ਉਹਨਾਂ ਨੂੰ ਸਾਰਾ ਮਤਲਬ ਕਿ ਨਸਲੀ ਤੌਰ ਤੇ ਨਫ਼ਰਤ ਦਾ ਵੀ ਸਾਹਮਣਾ ਕਰਨਾ ਪੈਂਦਾ ਜਾਂ ਉਹਨਾਂ ਨੂੰ "Go back to India, Indians go back" ਇਦਾਂ ਦੇ ਸਲੋਗਨਸ ਦਾ ਸਾਹਮਣਾ ਕਰਨਾ ਪੈਂਦਾ। ਉੱਥੋਂ ਦੀ ਸਿਆਸਤ ਨੂੰ ਕੀ ਫਾਇਦਾ america ਲਈ?
ਦੇਖੋ ਸੁਖਵਿੰਦਰ ਜੀ, ਇੱਕ ਨਾ ਜਾਣੀ ਕਿ ਸਾਰੀ ਗਲੋਬਲ ਕ੍ਰਾਈਸਿਸ ਆ, ਜਿਵੇਂ ਹੁਣ ਆਪਣਾ ਮਤਲਬ ਜੀ ਅੱਜ ਆਪਾਂ ਸੰਸਾਰ ਦੀ ਜੀਓ ਪੋਲੀਟੀਕਲ ਐਨਾਲਿਸਿਸ ਕਰੀਏ, ਯੂਕਰੇਨ ਵਾਰ, ਰਸ਼ੀਆ ਹੋ ਗਈ, america ਨੇ ਸਾਰੇ ਮੁਲਕਾਂ ਨਾਲ ਟ੍ਰੇਡ ਵਾਰ ਲਾਈ ਹੋਈ ਹੈ, ਭਾਰਤ ਨਾਲ ਵੀ ਰੌਲਾ ਉਹਦਾ, ਚਾਈਨਾ ਨਾਲ ਵੀ ਰੌਲਾ, ਹੋਰ ਮੁਲਕਾਂ ਨਾਲ, canada ਨਾਲ ਉਹਦੇ ਮਤਲਬ ਇੱਕ ਦੋਨਾਂ ਮੁਲਕਾਂ 'ਚ ਕੋਈ ਫਰਕ ਹੀ ਨਹੀਂ ਸੀ, canada ਨਾਲ ਵੀ ਰੌਲਾ, ਉਧਰ ਮੈਕਸੀਕੋ ਨਾਲ ਵੀ ਰੌਲਾ।
ਹੂੰ
ਸੋ ਗੱਲ ਹੈ ਵੀ ਕ੍ਰਾਈਸਿਸ ਆ ਗਿਆ ਹੋਇਆ, ਜਿਹੜਾ ਕੈਪੀਟਲਿਜ਼ਮ ਆ ਉਹਦਾ ਕ੍ਰਾਈਸਿਸ ਆ। ਹੁਣ ਜਿਵੇਂ AI ਆ ਗਈ, ਇਹਦੇ ਨਾਲ ਹੋਰ ਕ੍ਰਾਈਸਿਸ ਹੋਣਾ।
ਹੂੰ
ਜਿਹੜੇ ਆਮ ਲੋਕਾਂ ਦੀ ਜਿਹੜਾ ਜੀਵਨ ਸੀਗਾ, ਮਤਲਬ ਉਹਨਾਂ ਨੂੰ ਜਿਹੜੀਆਂ ਮੁੱਢਲੀਆਂ ਲੋੜਾਂ ਵੀ ਪੂਰੀਆਂ ਨਹੀਂ ਹੋ ਰਹੀਆਂ। ਸੋ ਸਰਕਾਰਾਂ ਜਾਂ ਪੋਲੀਟੀਕਲ ਪਾਰਟੀਆਂ ਜਿਵੇਂ ਇੱਥੇ ਆਪਣਾ ਕਰਦੀਆਂ ਵੀ ਆਪਾਂ ਉਰੇ ਬੇਰੁਜ਼ਗਾਰੀ ਆ ਜਾਂ ਹੋਰ ਪ੍ਰੋਬਲਮ ਆ, ਆਪਾਂ ਉਹਨੂੰ ਧਰਮ ਦੇ ਥੱਲੇ ਕਰ ਰਹੇ ਆ ਇੱਥੇ, ਜਾਣੀ ਕਿ ਆਪਣੀ ਇੱਕ ਜਿਹੜੀ ਵੱਡੀ ਪਾਰਟੀ ਆ।
ਹੂੰ
ਇਦਾਂ ਹੀ ਉੱਥੇ ਵੀ ਆ ਜਿਹੜਾ ਵੀ ਉਹ ਜਿਹੜਾ ਕੈਪੀਟਲਿਜ਼ਮ ਦਾ ਕ੍ਰਾਈਸਿਸ, ਆਮ ਲੋਕਾਂ ਨੂੰ ਜਿਹੜੀਆਂ ਤੰਗੀਆਂ ਝੱਲਣੀਆਂ ਪਈਆਂ ਰਹੀਆਂ, ਉਹਨਾਂ ਨੂੰ ਦੋਸ਼, ਉਹਨਾਂ ਨੂੰ ਕ੍ਰਾਈਸਿਸ ਤਾਂ ਉਹਦਾ ਜਾਣੀ ਕਿ ਸਰਕਾਰ ਦੀਆਂ ਪਾਲਿਸੀਆਂ ਜਾਂ ਜਿਹੜਾ ਕੈਪੀਟਲਿਸਟ ਗਰੀਡ ਆ, ਵੀ ਜਿਹੜਾ ਸਾਰਾ ਧਨ ਕੁਝ ਲੋਕਾਂ ਕੋਲ ਇਕੱਠਾ ਹੋ ਰਿਹਾ ਉਹ ਆ, ਪਰੰਤੂ ਉਹਨੂੰ ਉਹ ਪੇਂਟ ਕਰ ਦਿੰਦੇ ਆ ਵੀ ਨਹੀਂ, ਇਹ ਤਾਂ ਜਿਹੜੇ ਆਹ ਲੋਕ ਆ ਗਏ, ਇਹਨਾਂ ਨੇ ਤੁਹਾਡੀਆਂ ਨੌਕਰੀਆਂ ਚੁਰਾ ਲਈਆਂ, ਇਹ ਤੁਹਾਡੇ ਹਿੱਸੇ ਦੀ ਕਮਾਈ ਲੈ ਗਏ। ਸੋ ਉਹਦੇ ਵਿੱਚ ਜਿੱਕਣਾ ਆਪਣੀ ਗੱਲ ਆ ਵੀ ਆਪਾਂ ਪੱਗ ਬੰਨ੍ਹਦੇ ਆ, ਆਪਾਂ ਦੂਰੋਂ ਪਛਾਣ ਹੋ ਜਾਂਦੇ ਆ। ਸਿੱਖਾਂ ਦੀ ਇਸ ਗੱਲ ਕਰਕੇ ਹੋ ਰਹੀ ਆ, ਮਤਲਬ ਵੀ ਆਪਾਂ ਇੱਕ ਅੱਡ ਦਿਖਦੇ ਆ ਤੇ ਉਹ ਅੱਡ ਪਛਾਣ ਕਰਕੇ ਸੌਖਾ ਆਪਾਂ ਨੂੰ ਟੈਗ ਕਰਨਾ। ਜੇ ਆਪਣੀ ਵੀ ਗੋਰੀ ਚਮੜੀ ਹੁੰਦੀ, ਭੂਰੇ ਵਾਲ ਹੁੰਦੇ, ਤਾਂ ਉਹ ਇਰਾਨ ਵਾਲਾ ਗੋਰਾ ਵੀ ਉਹੋ ਜਿਹਾ ਹੀ ਲੱਗਦਾ ਜਿਹੜਾ ਇਰਾਨ ਤੋਂ ਗਿਆ ਵਾ, ਜਿਹੜਾ ਯੂਕਰੇਨ ਤੋਂ ਗਿਆ ਉਹ ਵੀ ਉਦਾਂ ਦਾ ਹੀ ਲੱਗਦਾ, ਜਿਹੜਾ ਇੰਗਲੈਂਡ ਤੋਂ ਜਾਂ ਜਰਮਨੀ ਤੋਂ ਗਿਆ ਗੋਰਾ, ਉਹ ਸਾਰੇ ਇੱਕੇ ਤਰ੍ਹਾਂ ਦੇ ਲੱਗਦੇ ਆ, ਚਾਹੇ ਉਹ ਅੱਡ ਅੱਡ ਨਸਲਾਂ ਨੇ। ਸੋ ਉਹਨਾਂ ਨੂੰ ਉਵੇਂ ਆਇਡੈਂਟੀਫਾਈ ਨਹੀਂ ਹੁੰਦਾ। ਸੋ ਇਸ ਕਰਕੇ ਜਾਣੀ ਕਿ ਸਿੱਖਾਂ ਦੇ ਨਾਲ ਖਾਸ ਤੌਰ ਤੇ ਇਹਨਾਂ ਨੂੰ ਆਇਡੈਂਟੀਫਾਈ ਕਰਨਾ ਸੌਖਾ, ਪਰ ਜਿਹੜਾ ਕ੍ਰਾਈਸਿਸ ਮੇਨ ਇਹੀ ਆ ਵੀ ਸਰਕਾਰਾਂ ਆਪਣੀਆਂ ਨਾ ਕਾਮਯਾਬੀਆਂ ਤੋਂ, ਹੁਣ ਜਿਵੇਂ ਜਿਹੜੇ america 'ਚ ਟੈਰਿਫ ਲੱਗੇ ਆ, ਉਹਦੇ ਨਾਲ ਹੌਲੀ ਹੌਲੀ ਹੁਣ ਉੱਥੇ ਮਹਿੰਗਾਈ ਵੱਧ ਰਹੀ ਆ।
ਹੂੰ ਹੂੰ
ਮੈਨੂੰ ਕੋਈ ਦੱਸ ਰਿਹਾ ਸੀਗਾ ਵੀ ਜਿਹੜਾ ਵਾਲਮਾਰਟ ਵਾਲਿਆਂ ਨੇ ਹੁਣ ਉਹਨਾਂ ਦੀ ਕੀਮਤਾਂ ਵੱਧ ਰਹੀਆਂ, ਮਾਰਜਨ ਘਟ ਰਹੇ ਆ।
ਹੂੰ
ਸੋ ਉਹਨਾਂ ਨੇ ਕਹਿਤਾ ਵੀ ਜੇ ਤੁਸੀਂ ਇਹ ਟੈਰਿਫ ਐਂ ਚੱਲਦੇ ਰਹੇ, ਸਾਨੂੰ ਹੋ ਸਕਦਾ ਵਾਲਮਾਰਟ ਸਟੋਰ ਬੰਦ ਕਰਨੇ ਪੈ ਜਾਣ। ਜੇ america ਦੇ ਵਿੱਚ ਵਾਲਮਾਰਟ ਸਟੋਰ ਬੰਦ ਹੋ ਜਾਂਦਾ ਤੇ ਆਮ ਲੋਕਾਂ ਨੂੰ ਗਰੋਸਰੀ ਖਰੀਦਣੀ ਬਹੁਤ ਔਖੀ ਹੋ ਜਾਊਗੀ।
ਹੂੰ
ਸੋ ਉਹ ਲੋਕੀ ਔਖੇ ਹੋਣਗੇ।
ਹੂੰ
ਸੋ ਪੋਲੀਟੀਸ਼ੀਅਨ ਦਾ ਬਿਆਨ ਆ ਵੀ ਇਹ ਸਾਡੀ ਪਾਲਿਸੀ ਕਰਕੇ ਨਹੀਂ ਹੋਇਆ, ਇਹ ਤਾਂ ਜਿਹੜੇ ਇਮੀਗ੍ਰੈਂਟ ਆਏ ਹੋਏ ਆ, ਚਾਹੇ ਮੈਕਸੀਕੋ ਤੋਂ ਆਇਆ, ਚਾਹੇ ਇੰਡੀਆ ਤੋਂ ਆਇਆ, ਚਾਹੇ ਚਿੱਲੀ ਜਾਂ ਪੇਰੂ ਤੋਂ ਆਇਆ, ਵੀ ਇਹ ਆ ਕੇ ਤੁਹਾਡਾ ਕੰਮ ਖਰਾਬ ਕਰਤਾ, ਇਹਦੇ ਕਰਕੇ ਹੋਇਆ।
ਹੂੰ
ਸੋ ਜਿਹੜੇ ਆਮ ਲੋਕ ਆ, ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਜਾਣੀ ਕਿ ਮਤਲਬ ਜਿੱਦਾਂ ਦੀ ਆਪਾਂ ਤੁਸੀਂ ਦੇਖਿਆ ਹੋਊਗਾ ਵੀ ਆਪਾਂ ਜਿੱਦਾਂ ਦੀ ਵੀਡੀਓ ਦੇਖਣ ਲੱਗ ਜਾਈਏ, ਉਹਨੂੰ ਚੰਗੀ ਤਰ੍ਹਾਂ ਇੱਕ ਵੀਡੀਓ ਪੂਰੀ ਦੇਖ ਲਈਏ, ਤਾਂ ਉੱਦਾਂ ਦੀ ਆਪਾਂ ਨੂੰ 10 ਵੀਡੀਓ ਉਹਨੇ ਫੀਡ ਕਰ ਦੇਣੀ ਆ। ਸੋ ਬੰਦੇ ਨੂੰ ਨਾ ਉਹ ਜਾਣੀ ਕਿ ਡਾਕਟਰਿਨ ਦੇ ਵਿੱਚ ਫੀਡ ਹੁੰਦੇ ਰਹਿੰਦਾ ਬੰਦਾ, ਉਸੇ ਚੀਜ਼ ਦੇ ਵਿੱਚ ਹੀ ਉਹਦੇ ਵਿਚਾਰ ਪੱਕੇ ਹੁੰਦੇ ਰਹਿੰਦੇ ਆ।
ਹੂੰ
ਉਹ ਇੱਕ ਦੋ ਵੀਡੀਓ ਦੇਖਣ ਤੋਂ ਬਾਅਦ, 10 ਵੀਡੀਓ ਦੇਖਣ ਤੋਂ ਬਾਅਦ, ਉਹ ਚਾਹੇ ਪਹਿਲਾਂ ਰੈਸ਼ਨਲੀ ਵੀ ਸੋਚਦਾ ਹੋਵੇ ਤਰਕ ਦੇ ਆਧਾਰ ਤੇ ਵੀ ਨਹੀਂ ਇਹਦੇ ਕਾਰਨ ਹੋਰ ਆ, ਪਰੰਤੂ ਜਦੋਂ ਉਹ ਲਗਾਤਾਰ ਦੇਖ ਲੈਂਦਾ ਤਾਂ ਉਹਨੂੰ ਲੱਗਣ ਲੱਗ ਜਾਂਦਾ ਹਾਂ ਇਹ ਮੇਰੀ ਜਿਹੜੀ ਪ੍ਰੋਬਲਮ ਆ ਸਾਰੀਆਂ ਦੀ ਜੜ ਤਾਂ ਇਹ ਜਿਹੜੇ ਵਿਦੇਸ਼ੀ ਕਾਮੇ ਜਾਂ ਜਿਹੜੇ ਇਲੀਗਲ ਆ ਰਹੇ ਆ ਉਹੀ ਆ।
ਬਿਲਕੁਲ, ਇਸੇ ਕਰਕੇ ਫਿਰ ਉਹਨਾਂ ਨੂੰ ਟਾਰਗੇਟ ਤੇ ਰੱਖ ਲਿਆ ਜਾਂਦਾ ਨਾ। ਅੱਛਾ, ਇੱਕ ਹੁਣ ਮੈਂ ਆਖਰੀ ਸਵਾਲ ਲਵਾਂਗਾ, ਤੁਸੀਂ ਚਾਹੋ ਤੇ ਹੋਰ ਜੇ ਡਿਟੇਲ ਇਹਦੇ ਵਿੱਚ ਸ਼ਾਮਲ ਕਰਨੀ ਚਾਹੋ, ਕਿ ਜਦੋਂ ਇੱਥੇ ਗੱਲ ਤੁਰਦੀ ਹੈ, ਕਿਉਂਕਿ ਸਰਕਾਰਾਂ ਤੇ ਵੀ ਸਵਾਲ ਉੱਠਦੇ ਨੇ ਨਾ ਕਿ ਉਹ ਨੌਜਵਾਨ 20-21 ਸਾਲਾਂ ਦਾ ਉੱਧਰ ਜਾ ਕੇ ਡੋਂਕੀਆਂ ਲਾਉਂਦਾ ਗਿਆ, ਪਤਾ ਨਹੀਂ ਕਿਹੜੇ ਹਾਲਾਤਾਂ 'ਚ ਪਹੁੰਚਣਾ, ਇਹੋ ਜਿਹੇ ਬੜੇ ਨੌਜਵਾਨ ਨੇ, ਫਿਰ ਉੱਥੇ ਜਾ ਕੇ ਉਹਨਾਂ ਨੂੰ ਉਹਨਾਂ ਹਾਲਾਤਾਂ ਦਾ ਸਾਹਮਣਾ ਕਰਨਾ ਪੈਂਦਾ, ਇੱਥੋਂ ਕੋਈ 40-50 ਲੱਖ 60 ਲੱਖ ਲਾ ਕੇ ਗਿਆ ਹੋਣਾ, ਉਹਨਾਂ ਉਹ ਪਰਿਵਾਰ ਵੀ ਡਿਪਰੈਸ਼ਨ 'ਚ ਆ ਜਾਂਦਾ, ਕੋਈ ਮਾੜਾ ਧੇੜਾ ਤਾਂ ਮਤਲਬ ਕਿ ਇਸ ਤਰੀਕੇ ਨਾਲ ਛੇਤੀ ਕਿਤੇ ਜਿਹਦੇ ਕੋਲ 2-4 ਪੈਸੇ ਨੇ ਉਹ ਤਾਂ ਨਿਕਲਦਾ ਨਹੀਂ, ਤੇ ਜੇ ਕੋਈ ਨਿਕਲ ਵੀ ਜਾਂਦਾ ਹੈ ਤੇ ਮੁੜ ਕੇ ਫਿਰ ਪਰਿਵਾਰ ਨੂੰ ਇਹੋ ਜਿਹੀ ਸੱਟ ਵੱਜਦੀ ਹੈ। ਉੱਥੇ ਤੁਸੀਂ ਸਰਕਾਰਾਂ ਦੀਆਂ ਪਾਲਿਸੀਆਂ ਨੂੰ ਕਿਵੇਂ ਸਮਝਦੇ ਹੋ? ਕਿਉਂਕਿ ਜਿਹੜੇ canada ਜਾਂ america ਜਾਂ ਵਿਦੇਸ਼ਾਂ 'ਚ ਬੈਠੇ ਪੰਜਾਬੀ ਨੇ, ਉਹਨਾਂ ਨੂੰ ਵੀ ਇਹ ਸਬਜ਼ ਬਾਗ, ਜਿਵੇਂ ਉਹ ਅੱਜ ਕੱਲ੍ਹ ਮਿਸ਼ਨ ਚੜ੍ਹਦੀ ਕਲਾ ਚੱਲ ਰਿਹਾ ਜਾਂ ਹੋਰ, ਉਹਨਾਂ ਨੂੰ ਸਬਜ਼ ਬਾਗ ਵਿਖਾਏ ਜਾਂਦੇ ਨੇ ਕਿ ਤੁਸੀਂ ਇੱਧਰ ਇਨਵੈਸਟ ਕਰੋ, ਗੋਰੇ ਇੱਧਰ ਆਇਆ ਕਰਨਗੇ ਕੰਮ ਕਰਨ ਪੰਜਾਬ ਵਾਲੇ ਪਾਸੇ। ਤੇ ਆਹ ਅਸੀਂ ਕੀ ਹਾਲਾਤ ਵੇਖ ਰਹੇ ਹਾਂ, ਇਹੋ ਜਿਹੀ ਚਰਚਾ ਕੋਈ ਛਿੜਦੀ ਨਹੀਂ ਕਿ ਇਹਨਾਂ ਨੌਜਵਾਨਾਂ ਲਈ ਇੱਥੇ ਪੰਜਾਬ ਦੇ ਵਿੱਚ ਹੀ ਕੋਈ ਉਹੋ ਜਿਹੇ ਪ੍ਰਬੰਧ ਕਰ ਦਿੱਤੇ ਜਾਣ, ਜਾਂ NRI Punjabi ਸੋਚਦੇ ਹੋਣ ਕਿ ਸਰਕਾਰਾਂ ਤੇ ਕਿੱਦਾਂ ਦਾ ਪ੍ਰੈਸ਼ਰ ਬਣਾਇਆ ਜਾਵੇ। ਜਿਵੇਂ ਹੁਣ ਇੱਥੇ ਤੁਸੀਂ ਵੇਖਿਆ ਹੋਣਾ ਜਿਹੜੀ ਬਿਹਾਰ ਦੇ ਵਿੱਚ ਚੱਲ ਰਹੀ ਹੈ ਵੋਟ ਕਾਟੂ ਨੀਤੀ, ਉਹੀ ਢੰਗ ਨਾਲ ਪੰਜਾਬ ਦੇ ਵਿੱਚ ਵੀ ਕਹਿੰਦੇ ਚੱਲਣੀ ਹੈ। ਕੀ ਇਹਦੇ ਬਾਰੇ ਵੀ ਕਦੇ ਪੰਜਾਬੀ ਸੁਹਿਰਦ ਹੋ ਕੇ ਉੱਥੋਂ ਦੇ NRI Punjabi ਸਰਕਾਰਾਂ ਤੇ ਪ੍ਰੈਸ਼ਰ ਬਣਾਉਣਗੇ ਕਿ ਭਾਈ ਤੁਹਾਡੀਆਂ ਨੀਤੀਆਂ ਕਿੱਥੇ ਗਈਆਂ, ਨੌਜਵਾਨਾਂ ਨੂੰ ਇੱਥੋਂ ਬਾਹਰ ਧੱਕਿਆ ਜਾਣਾ ਜਾਂ ਧੱਕਿਆ ਜਾ ਰਿਹਾ ਲਗਾਤਾਰ, ਜਾਂ ਉਹ ਜਿਵੇਂ ਕਹਿੰਦੇ ਕਿ ਦਰਿਆ ਤੇ ਦਰਿਆ ਵਗ ਰਹੇ ਨੇ ਪੰਜਾਬ ਦੇ ਵਿੱਚ?
ਸੁਖਵਿੰਦਰ ਜੀ ਦੇਖੋ, ਇਹ ਬੜਾ ਇੰਪੋਰਟੈਂਟ ਮੁੱਦਾ ਵੀ ਪ੍ਰਵਾਸ ਕਿਉਂ ਹੋ ਰਿਹਾ ਪੰਜਾਬ ਦੇ ਵਿੱਚੋਂ, ਤੇ ਉਹਦਾ ਵੱਡਾ ਕਾਰਨ ਤਾਂ ਇਹ ਹੈ ਵੀ ਪੰਜਾਬ ਦੇ ਵਿੱਚ ਜਿਹੜੇ ਹਾਲਾਤ ਆ ਉਹ ਇਦਾਂ ਦੇ ਬਣਾਤੇ ਗਏ ਵੀ ਜਵਾਕਾਂ ਨੂੰ, ਆਪਣੇ ਨੌਜਵਾਨਾਂ ਨੂੰ ਉਹਨਾਂ ਦਾ ਆਪਣਾ ਫਿਊਚਰ ਇੱਥੇ ਸਹੀ ਨਹੀਂ ਲੱਗਦਾ, ਉਹਨਾਂ ਨੂੰ ਲੱਗਦਾ ਨਹੀਂ।
ਕਿਉਂ ਹੋ ਰਿਹਾ?
ਹੁਣ ਜਿਵੇਂ ਮੈਂ ਗੱਲ ਕੀਤੀ ਆ ਵੀ ਹੁਣ ਪੰਜਾਬ ਦੇ ਵਿੱਚ ਹੜ੍ਹ ਆ ਕੇ ਹਟਿਆ ਜੀ, ਹੁਣ ਪਹਿਲਾਂ 88 ਚ ਹੜ੍ਹ ਆਏ, ਫਿਰ ਆਪਣੇ 21 23 ਚ ਆਏ ਸੀ ਜੀ ਤੇ ਛੋਟੇ ਲੈਵਲ ਤੇ, ਤੇ ਹੁਣ ਐਤਕੀ 25 ਦੇ ਵਿੱਚ ਆਏ ਆ।
ਆਹੋ।
ਹੁਣ ਦੇਖੋ, ਇਹਨਾਂ ਨੇ ਮੈਨੂੰ ਨਹੀਂ ਲੱਗਦਾ ਵੀ 88 ਵਾਲੇ ਹੜ੍ਹਾਂ ਤੋਂ ਇਹਨਾਂ ਨੇ ਸਿੱਖ ਕੇ ਕੋਈ ਤਬਦੀਲੀ ਕੀਤੀ ਹੋਵੇ, 23 ਵਾਲੇ ਹੜ੍ਹਾਂ ਤੋਂ ਬਾਅਦ ਸਿੱਖ ਕੇ ਕੋਈ ਤਬਦੀਲੀ ਕੀਤੀ ਹੋਵੇ।
ਹੂੰ
ਹੁਣ 25 ਦੇ ਹੜ੍ਹ ਆਏ ਆ, ਮੈਨੂੰ ਤਾਂ ਨਹੀਂ ਲੱਗਦਾ ਵੀ ਪੰਜਾਬ ਸਰਕਾਰ ਨੇ ਕੋਈ ਉਪਰਾਲਾ ਕਰਕੇ ਲੋਕਾਂ ਦੀ ਮਦਦ ਕੀਤੀ ਹੋਵੇ ਜਾਂ ਹੜ੍ਹਾਂ ਦੇ ਦੌਰਾਨ ਜਾਣੀ ਕਿ ਕੋਈ ਸਹੀ ਯੋਜਨਾਬੰਦੀ ਕਰਕੇ ਕੰਮ ਕੀਤਾ ਹੋਵੇ। ਚਲੋ ਉਦੋਂ ਤਾਂ ਲੋਕਾਂ ਨੇ ਇੱਕ ਦੂਜੇ ਦੀ ਬਾਂਹ ਫੜੀ, ਆਪਣੀਆਂ ਲੋਕ ਮਤਲਬ ਸਾਰਾ ਪੰਜਾਬ ਬਾਹਰ ਨਿਕਲ ਕੇ ਆ ਗਿਆ ਆਪਣੇ ਜਿਹੜੇ ਹੜ੍ਹ ਪੀੜਤ ਇਲਾਕੇ ਦੇ ਵਿੱਚ ਲੋਕਾਂ ਦੀ ਮਦਦ ਕਰਨ ਲਈ।
ਹੂੰ
ਪਰੰਤੂ ਉਸ ਤੋਂ ਬਾਅਦ ਮੈਨੂੰ ਕੋਈ ਪੰਜਾਬ ਸਰਕਾਰ ਦੀ ਕੋਈ ਇਦਾਂ ਦਾ ਬਿਆਨ ਕਿਸੇ ਮੰਤਰੀ ਜਾਂ ਕਿਸੇ ਮੁੱਖ ਮੰਤਰੀ ਦਾ ਇਹ ਨਹੀਂ ਸੁਣਿਆ ਵੀ ਐਤਕੀ ਹੜ੍ਹ ਆ ਗਏ, ਅੱਗੇ ਤੋਂ ਅਸੀਂ ਹੜ੍ਹ ਨਾ ਆਉਣ ਇਹਦੇ ਲਈ ਅਸੀਂ ਆਹ ਪਲਾਨ ਕਰਨ ਲੱਗੇ ਹਾਂ, ਆਹ ਇਦਾਂ ਪਲੈਨਿੰਗ ਹੋਊਗੀ, ਆਹ ਇਹਦੀ ਜ਼ਿੰਮੇਵਾਰ ਹੋਣਗੇ, ਇੰਨੇ ਚਿਰ 'ਚ ਇਹਦਾ ਰੋਡ ਮੈਪ ਬਣ ਕੇ ਆ ਜਾਊਗਾ।
ਹੂੰ
ਹੁਣ ਸੁਖਵਿੰਦਰ ਜੀ ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ, canada ਦੇ ਵਿੱਚ ਜਾਣੀ ਕਿ ਵੈਨਕੂਵਰ ਦੇ ਨਾਲ ਐਬਟਸਫੋਰਡ ਦੇ ਵਿੱਚ 2021 ਦੇ ਵਿੱਚ ਬਹੁਤ ਜ਼ਿਆਦਾ ਹੜ੍ਹ ਆਇਆ।
ਹੂੰ
ਉੱਥੇ ਜਾਣੀ ਕਿ ਸੈਂਕੜੇ ਏਕੜ ਜ਼ਮੀਨ ਆ, ਫਾਰਮ ਆ ਬਲੂਬੇਰੀ ਦੇ ਤੇ ਹੋਰ ਆ, ਉਹ ਸਾਰੇ ਡੁੱਬ ਗਏ।
ਹੂੰ
ਸੋ 21 ਤੋਂ ਬਾਅਦ ਜਾਣੀ ਕਿ ਉੱਥੇ ਦੀ ਲੋਕਲ ਗਵਰਨਮੈਂਟ ਜਿਹੜੀ ਮਿਊਨਿਸਪੈਲਿਟੀ, ਸੂਬਾ ਸਰਕਾਰ ਨੇ ਰਲ ਕੇ ਉਹਦੀ ਪਲੈਨਿੰਗ ਕਰ ਰਹੇ ਆ ਵੀ ਜੇ 200 ਸਾਲਾਂ ਦੇ ਵਿੱਚ ਵੱਡਾ ਤੋਂ ਵੱਡਾ ਹੜ੍ਹ ਆ ਜਾਵੇ ਤੇ ਉਹਨੂੰ ਆਪਾਂ ਕਿਵੇਂ ਮਿਟੀਗੇਟ ਕਰ ਸਕਦੇ, ਵੀ ਕਿੰਨਾ ਵੱਧ ਤੋਂ ਵੱਧ ਪਾਣੀ ਆਊਗਾ, ਉਹ ਪਾਣੀ ਨੂੰ ਕਿੱਥੋਂ ਕੱਢ ਕੇ ਕਿੱਧਰ ਲੈ ਕੇ ਜਾਣਾ, ਜੇ ਉਹਨੂੰ ਸਟੋਰ ਕਰਨਾ ਪਿਆ ਤਾਂ ਉਹ ਕਿਵੇਂ ਹੋਊਗਾ, ਜੇ ਉਹ ਪਾਣੀ 10 ਦਿਨ ਖੜਾ ਰਿਹਾ ਤਾਂ ਸਾਨੂੰ ਘਰਾਂ ਦੇ ਵਿੱਚ ਕੀ ਤਬਦੀਲੀਆਂ ਕਰਨੀਆਂ ਪੈਣਗੀਆਂ। ਸੋ ਮਤਲਬ ਇਹ ਇਦਾਂ ਜਿਹੜੀ ਪਲੈਨਿੰਗ ਕਰਨੀ ਆ, ਤੇ ਮੈਂ ਉਹੀ ਗੱਲ ਕਰ ਰਿਹਾ ਨੇ ਵੀ ਜਦ ਸਰਕਾਰ ਆਪਣੀ ਜ਼ਿੰਮੇਵਾਰੀ ਤੋਂ ਭੱਜ ਜਾਵੇ, ਸਰਕਾਰ ਜਦ ਚੁਟਕਲੇ ਸੁਣਾਉਣ ਜੋਗੀ ਰਹਿ ਜਾਵੇ ਜਾਂ ਆਪਣੀਆਂ ਜਾਣੀ ਕਿ ਕੀ ਕਹਿ ਸਕਦੇ ਆ ਇਸ ਤੋਂ ਵੱਧ, ਪਰ ਸਾਰੇ ਪੰਜਾਬੀ ਚਿੰਤਤ ਆ ਤੇ ਇਸੇ ਕਰਕੇ ਉਹ ਪੰਜਾਬੀਆਂ ਨੇ ਪਹਿਲਾਂ ਦੇਖੋ ਇਸ ਆਮ ਆਦਮੀ ਸਰਕਾਰ ਨੂੰ ਪੂਰਾ ਤਨੋਂ ਮਨੋਂ ਸਮਰਥਨ ਦਿੱਤਾ ਸੀ ਤੇ ਹੁਣ canada ਦੇ ਵਿੱਚੋਂ ਵੀਡੀਓ ਆ ਰਹੀਆਂ ਜਿਹੜੀਆਂ ਲੋਕੀ ਜਾਣੀ ਕਿ ਇਹਨਾਂ ਤੇ ਤਵਾ ਲਾ ਰਹੇ ਆ ਜਾਂ ਜਿਹੜਾ ਕੁਝ ਚੱਲ ਰਿਹਾ, ਲੋਕਾਂ ਦਾ ਵਿਸ਼ਵਾਸ ਸਰਕਾਰ ਤੋਂ ਟੁੱਟ ਚੁੱਕਿਆ। ਪਰ ਗੱਲ ਐ ਇਹ ਮੰਨਣ ਨੂੰ ਤਿਆਰ ਨਹੀਂ, ਕਿਉਂਕਿ ਇਹ ਹੁਣ ਕੋਈ ਵੀ ਦੇਖੋ ਕਿਸੇ ਵੀ ਕੌਮ ਦਾ ਸਰਮਾਇਆ ਉਸ ਦੀ ਜਵਾਨੀ ਹੁੰਦੀ ਆ। ਹੁਣ ਪਿੰਡਾਂ ਪੰਜਾਬ ਦੇ ਵਿੱਚ ਪਿੰਡਾਂ ਦੇ ਵਿੱਚ ਜਾਈਏ ਤਾਂ ਕੋਈ ਤੁਹਾਨੂੰ ਕਿਸੇ ਘਰ ਦੇ ਵਿੱਚ ਕੋਈ ਨੌਜਵਾਨ ਮੁੰਡਾ ਕੁੜੀ ਮਿਲਦੇ ਨਹੀਂ, ਸਾਰੇ ਬਾਹਰ ਜਾ ਚੁੱਕੇ ਆ। ਅੱਛਾ, ਦੂਜੀ ਸਭ ਤੋਂ ਜਿਹੜੀ ਮਾੜੀ ਗੱਲ ਹੋ ਰਹੀ ਹੈ ਜੀ ਸੁਖਵਿੰਦਰ ਜੀ, ਜਿੰਨੇ ਬੱਚੇ ਪਿਛਲੇ 2-3 ਸਾਲ ਚ ਗਏ ਆ ਉਹਨਾਂ ਦਾ ਭਵਿੱਖ ਉੱਥੇ ਬਹੁਤ ਧੁੰਦਲਾ ਹੈ, ਕਿਉਂਕਿ ਉਹਨਾਂ ਨੂੰ ਪੱਕੇ ਹੋਣ ਦਾ ਬਹੁਤ ਘੱਟ ਚਾਂਸ ਆ। ਹਾਂ, ਜਿਹੜੇ ਬੱਚੇ ਪੜ੍ਹਨ ਵਾਲੇ ਹੋਣਗੇ, ਜਿਵੇਂ ਫੋਰ ਐਗਜ਼ਾਮਪਲ ਮੇਰੇ ਕੋਲੇ ਇੱਕ ਪਿੱਛੇ ਜਿਹੇ ਬੱਚੇ ਨੇ ਮੈਨੂੰ ਫੋਨ ਕੀਤਾ, ਉਹਨੇ ਇੱਥੋਂ ਗ੍ਰੈਜੂਏਸ਼ਨ ਕਰਕੇ ਗਿਆ ਸੀ, ਇੱਥੇ ਮਾਸਟਰਸ ਕਰ ਲਈ, ਉਹਦੇ ਵੀ ਨੰਬਰ ਨਹੀਂ ਸੀ ਬਣਦੇ ਇੰਗਲਿਸ਼ ਦੇ ਪੇਪਰ ਤੇ। ਉਹਨੂੰ ਮੈਂ ਕਿਹਾ ਤੂੰ ਫਰੈਂਚ ਕਰ ਲੈ, ਕਿਉਂਕਿ ਫਰੈਂਚ ਦੇ ਨੰਬਰ ਪਾ ਕੇ ਹੋ ਸਕਦੇ ਆ, ਜਾਂ ਤੂੰ ਫਰੈਂਚ ਦੀ ਸਟੱਡੀ ਕਰ ਲੈ। ਪਰ ਗੱਲ ਹੈ ਵੀ ਆਪਣੀ ਕੌਮ ਦੇ ਵਿੱਚੋਂ ਜਿਹੜੀ ਪੜ੍ਹਾਈ ਵਾਲਾ ਜਿਹੜਾ ਕੀੜਾ ਹੀ ਖਤਮ ਕਰਤਾ, ਜਾਣੀ ਕਿ ਉਹ ਸਕੂਲਿੰਗ ਹੀ ਇਦਾਂ ਦੀ ਕਰਤੀ ਆ, ਜਿਹੜੇ ਵਰਦੀ ਵਾਲੇ ਬੱਸਾਂ ਵਾਲੇ ਸਕੂਲ ਆ, ਇਹ ਬੱਚੇ ਨੂੰ ਕਲਾਸਾਂ ਤਾਂ ਅੱਗੇ ਕਰਾਉਂਦੇ ਆ ਪਰ ਬੱਚੇ ਨੂੰ ਪੜ੍ਹਾਉਂਦੇ ਨਹੀਂ ਹੈਗੇ। ਸੋ ਮਤਲਬ ਜਾਣੀ ਕਿ ਇਹ ਵੱਡੀ ਗੱਲ ਹੋ ਰਹੀ ਆ ਵੀ ਪੰਜਾਬੀਆਂ ਦੇ ਵਿੱਚੋਂ ਜਾਣੀ ਪੜ੍ਹਾਈ ਖਤਮ ਹੋਣੀ ਉਸੇ ਕਰਕੇ, ਜਿਵੇਂ ਹੁਣ ਟਰੱਕ ਡਰਾਈਵਰਾਂ ਦੀ ਗੱਲ ਆ ਵੀ ਉਹ ਇੰਗਲਿਸ਼ ਨਹੀਂ ਬੋਲ ਸਕਦੇ ਜਾਂ ਇੰਗਲਿਸ਼ ਗੱਲ ਨਹੀਂ ਕਰ ਸਕਦੇ। ਹੁਣ ਜਿਵੇਂ ਆਪਾਂ ਪੁਰਾਣੇ ਦੇਖੀਏ, ਆਪਣੇ ਕਿੱਡੇ ਕਿੱਡੇ IAS IPS ਅਫਸਰ ਜਾਂ ਪ੍ਰੋਫੈਸਰ ਸਾਰੇ ਸਰਕਾਰੀ ਸਕੂਲਾਂ ਚੋਂ ਪੜ੍ਹ ਕੇ ਹੀ ਉਹਨਾਂ ਨੇ ਪੰਜਾਬੀ ਵਾਲੇ ਸਕੂਲਾਂ 'ਚ ਪੜ੍ਹ ਪੜ੍ਹ ਕੇ ਇੰਗਲਿਸ਼ ਦੀਆਂ ਉਹਨਾਂ ਨੇ ਗਾਹਾਂ ਖੋਜਾਂ ਕੀਤੀਆਂ ਜਾਂ ਇੰਗਲਿਸ਼ ਦੇ ਵਿੱਚ ਉਹਨਾਂ ਨੇ ਕਿਤੇ ਕਿਤੇ ਰੁਤਬੇ ਲਏ। ਸੋ ਮਤਲਬ ਪੰਜਾਬੀ ਪਹਿਲੇ ਹਰਗੋਬਿੰਦ ਖੁਰਾਨਾ ਜੀ ਨੂੰ ਜਿਹੜਾ ਨੋਬਲ ਪ੍ਰਾਈਜ਼ ਮਿਲਿਆ ਸੀ, ਉਹ ਵੀ ਸਰਕਾਰੀ ਸਕੂਲ 'ਚੋਂ ਪੜ੍ਹ ਕੇ ਗਏ ਹੋਏ ਸੀ। ਸੋ ਮਤਲਬ ਜਾਣੀ ਕਿ ਜਿਹੜੀ ਇੱਛਾ ਸ਼ਕਤੀ ਹੁੰਦੀ ਹੈ ਆਪਣੀ ਕੌਮ ਦੇ ਵਿੱਚ, ਜਿਹੜੀ ਗਾਹਾਂ ਪੜ੍ਹਨ ਦੀ ਸਿੱਖਣ ਦੀ ਇੱਛਾ ਸ਼ਕਤੀ ਹੈ ਜਿਹੜੀ, ਉਹ ਤੇ ਨੱਕਾ ਲੱਗ ਚੁੱਕਿਆ, ਜਿਹੜਾ ਸਭ ਤੋਂ ਮਾੜੀ ਖਤਰਨਾਕ ਗੱਲ ਆ ਜੀ ਸੁਖਵਿੰਦਰ ਜੀ।
ਉਹੀ ਗੱਲ ਹੈ ਨਾ ਕਿ ਤੁਹਾਡੇ ਵਰਗੇ ਵਿਦਵਾਨ ਇਹਨਾਂ ਨੂੰ ਸਮਝਾ ਸਮਝਾ ਅਸੀਂ ਵੀ ਕਈ ਪ੍ਰੋਗਰਾਮ ਆਪਾਂ ਕੀਤੇ ਨੇ ਕਿ ਭਾਈ ਜੁਗਾੜ ਚੋਂ ਬਾਹਰ ਨਿਕਲੋ, ਅਖੇ ਜੁਗਾੜ ਲਾ ਕੇ ਕਿਸੇ ਢੰਗ ਨਾਲ ਇਹ ਦੱਸੋ ਕਿ ਬਾਹਰ ਕਿਵੇਂ ਪਹੁੰਚਣਾ। ਇਹ ਨਹੀਂ ਸੋਚਣਾ ਕਿ ਜੇ ਅਸੀਂ ਚੰਗੇ ਪੜ੍ਹ ਲਿਖ ਕੇ ਬਾਹਰ ਜਾਵਾਂਗੇ। ਮੇਰੇ ਵੀ ਬਹੁਤ ਜਾਣਕਾਰ ਬੈਠੇ ਉੱਥੇ ਤੇ ਉਹ ਦੱਸਦੇ ਨੇ ਕਿ ਚੰਗੇ ਪੜ੍ਹ ਲਿਖ ਕੇ ਬੱਚੇ ਗਏ ਨੇ, ਚੰਗੇ ਅਹੁਦਿਆਂ ਤੇ ਨੇ, ਚੰਗੇ ਰੁਤਬਿਆਂ ਤੇ ਨੇ, ਚੰਗੀਆਂ ਨੌਕਰੀਆਂ ਕਰਦੇ, ਕਦੇ ਕੋਈ ਨਸ਼ੇ ਦੀ ਜਾਂ ਗੈਂਗਵਾਰ ਦੀ ਕੋਈ ਉਹਨਾਂ ਪਰਿਵਾਰਾਂ ਤੋਂ ਸ਼ਿਕਾਇਤ ਨਹੀਂ ਆਈ। ਤਾਂ ਇਹ ਉਹ ਨੌਜਵਾਨ ਨੇ ਜਿਹੜੇ ਵਿਚਾਰੇ ਇੱਥੇ ਵੀ ਸਿਸਟਮ ਦੇ ਧੱਕੇ ਨੇ ਤੇ ਉੱਥੇ ਜਾ ਕੇ ਵੀ ਉਹੋ ਜਿਹੇ ਸਿਸਟਮ ਦੇ ਅੜਿੱਕੇ ਆ ਜਾਂਦੇ ਨੇ, ਉਹੋ ਜਿਹੇ ਲੋਕਾਂ ਦੇ ਅੜਿੱਕੇ ਆ ਜਾਂਦੇ ਨੇ। ਸੋ ਅਸੀਂ ਤੇ ਇਹੀ ਅਪੀਲ ਕਰਾਂਗੇ, america ਜਾਓ, canada, ਕਿਸੇ ਵੀ ਮੁਲਕ ਜਾਓ, ਉੱਥੋਂ ਦੇ ਰੂਲ ਰੈਗੂਲੇਸ਼ਨ ਨੂੰ ਫੋਲੋ ਕਰੋ ਤੇ ਪਿੱਛੇ ਆਪਣੇ ਪਰਿਵਾਰ ਦਾ ਧਿਆਨ ਰੱਖੋ ਕਿ ਉਹਨਾਂ ਨੇ ਕਿੰਨਾ ਹਾਲਾਤਾਂ ਵਿੱਚੋਂ ਲੰਘ ਕੇ ਤੁਹਾਨੂੰ ਬਾਹਰ ਘੱਲਿਆ, ਤੇ ਹਰ ਪੈਰ, ਜਿਵੇਂ ਕਹਿੰਦੇ ਕਿ ਹਰ ਕਦਮ ਫੂਕ ਕੇ ਰੱਖਣਾ ਚਾਹੀਦਾ। ਧਿਆਨ ਰੱਖੋ ਨੌਜਵਾਨੋ, ਅਸੀਂ ਅਪੀਲ ਇਹੀ ਕਰਾਂਗੇ। ਬਾਕੀ ਕੋਈ ਜੇ ਤੁਹਾਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਆਉਂਦੀ ਆ ਤਾਂ ਤੁਸੀਂ ਉੱਥੋਂ ਦੇ ਲੋਕਲ ਪ੍ਰਸ਼ਾਸਨ, ਲੋਕਲ ਪੰਜਾਬੀਆਂ ਨੂੰ ਮਿਲੋ, ਉਹਨਾਂ ਨਾਲ ਰਾਬਤਾ ਬਣਾਓ, ਉਹਨਾਂ ਤੋਂ ਸਿੱਖੋ, ਸਮਝੋ, ਹੌਲੀ ਹੌਲੀ ਪੈਰ ਪਸਾਰਨੇ ਸਿੱਖੋ। ਹੁਣ ਉਹ ਪੁਰਾਣੇ ਸਮੇਂ ਨਹੀਂ ਰਹਿ ਗਏ। ਵਿਚਾਰ ਕਮੈਂਟ ਜ਼ਰੂਰ ਕਰਿਓ। ਡਾਕਟਰ ਸਾਹਿਬ, ਬਹੁਤ ਧੰਨਵਾਦ ਤੁਹਾਡਾ ਜੀ।
ਧੰਨਵਾਦ ਸੁਖਵਿੰਦਰ ਜੀ, ਸਤਿ ਸ਼੍ਰੀ ਅਕਾਲ।
Thank you.